ਠੀਕ ਹੈ। ਲੈ
ਵਿੱਚ ਵੀ ਹੈਗਾ ਇਹ।
ਕੁਛ ਨਹੀਂ ਹੈਗਾ ਵਿੱਚ ਇਹਦੇ, ਇਹਦੇ ਵਿੱਚ ਉਹ ਬੈਟੇ ਆ, ਸਾਰੀ ਬੈਟੇ ਆ, ਕੋਈ ਹੋਰ ਕਰਨਾ।
ਥੋੜਾ ਜਿਹਾ ਪਿਆ ਹੈ, ਦੇਖੋ ਉੱਧਰ ਵਾਈਟ ਵਾਈਟ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਗਾ ਵਿੱਚ ਬੋਲਦੇ।
ਕਰਨ ਕਹਿੰਦਾ ਜੀ ਅੱਜ ਮੈਂ ਬਣਾਉਣਾ ਸਾਗ। ਕਰਨ ਮੈਨੂੰ ਦੱਸ ਰਿਹਾ ਵੀ ਕਿੱਥੇ ਕਿਆ ਹੈ, ਕਿੱਥੇ ਕਿਆ ਨਹੀਂ ਹੈਗਾ। ਸਾਗ ਦੇ ਵਿੱਚ ਆਈਟਮਾਂ ਅਸੀਂ ਪਾ ਦੇਣੀਆਂ ਕਈ। ਲੈ ਹੁਣ ਦਿਖਾਤਾ ਕਿੱਥੇ ਬੈਠ ਆ। ਤਾਂ ਤਾਂ ਇਹਨੂੰ ਦੇੜ ਨਾਲ ਅੱਖੇ ਲੜ ਗਿਆ ਸਾਰੀ।
ਓਕੇ।
ਲੈ ਲੈ ਇਹਨੂੰ ਇਹਨੂੰ ਕੱਲਾ ਕੱਲਾ ਕਰੀ ਚੱਲ, ਇਹਨੂੰ ਤਾਂ ਘੋਲਣਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਏ ਹਾਏ ਤੇਰੀ ਸਤਿ ਸ੍ਰੀ ਅਕਾਲ ਪਰਬਾਰੇ ਜਾਈਏ ਜੀ।
ਜਿਹੜੀ ਦੋ
ਤੇ ਹੁਣ ਜਿਹੜਾ ਜੀ ਸਾਗ ਦੀ ਤਿਆਰੀ ਹੈ ਨਾ, ਇਹ ਤਿਆਰੀ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਸਾਡੇ ਸਾਗ ਤਿਆਰ ਕਰਦੇ ਕਰਦੇ ਜੀ ਦੋ ਤਿੰਨ ਬਲੌਗ ਬਣ ਲਏ, ਪਰ ਇਹ ਸਾਗ ਸਿਰੇ ਚੜ੍ਹਦਾ ਦਿਖਿਆ ਨਹੀਂ ਮੈਨੂੰ। ਸਾਗ ਅੱਜ ਵਿੱਚੇ ਵਿੱਚ ਅੱਜ ਮਤਲਬ ਭੈਣਾਂ ਵੀ ਆ ਲਈਆਂ ਦੋ, ਰੱਖੜੀ ਵੀ ਬੰਨ੍ਹ ਗਈਆਂ ਉਹ, ਤੇ ਇਹੋ ਜਿਹਾ ਤਾਣਾ ਬਾਣਾ ਦਾ ਉਲਝਾ ਵਿੱਚ ਸੁੱਖੋ ਭੈਣ ਜੀ ਦਾ ਬੀਪੀ ਵੱਧ ਗਿਆ। ਹੁਣ ਉਹ ਬੀਪੀ ਦੀ ਗੋਲੀ ਖਾ ਕੇ ਸੁੰਨ ਜਿਹੇ ਹੋਏ ਵੇ ਆ। ਕਹੀ ਜਾਂਦੇ ਬੀਪੀ ਵਾਲੀ ਮਸ਼ੀਨ ਲਿਆ ਦਿਓ, ਬੀਪੀ ਵਾਲੀ ਮਸ਼ੀਨ ਲਿਆ ਦਿਓ। ਮੈਂ ਕਹੀ ਜਾਂਦਾ ਵੀ ਜੋ ਬਲੱਡ ਪ੍ਰੈਸ਼ਰ ਵਾਲੀ ਮਸ਼ੀਨ ਆ ਗਈ, ਉਹਦਾ ਨਾ ਜਿਹੜਾ ਪਟਾ ਚੱਲਦਾ ਹੈ ਬਾਅਦ ਚ ਪੱਕੇ ਹੀ ਰਹਿ ਜਾਣਾ, ਉਹ ਪੈਪ ਜੋ ਫਸਾਈ ਕਰਨੀ ਇਹਨਾਂ ਨੇ ਜਾ ਕੇ ਗਾਂ ਬਸ ਆਏ
ਦੇਖ ਲੈ ਸੰਦੀਪ,
ਅੱਛਾ,
ਹੈ ਵੀ ਜਦ ਦੇਖਿਆ ਥੋੜ੍ਹਾ ਜਿਹਾ ਗੈਸ ਬਣ ਗਈ, ਥੋੜ੍ਹਾ ਜਿਹਾ ਵੀ ਕਿਧਰ ਨੂੰ ਮਤਲਬ ਬਾਗਬਾਸੀ ਪਹਿਲਾਂ ਆ ਗਈ ਤਾਂ ਬੀਪੀ ਤਾਂ ਨਹੀਂ ਘਟ ਗਿਆ, ਜੇ ਬਾਗਬਾਸੀ ਲੇਟ ਆ ਗਈ ਤਾਂ ਬੀਪੀ ਤਾਂ ਨਹੀਂ ਘਟ ਗਿਆ।
ਦੇਖ ਲੈ ਸੰਦੀਪ,
ਮੈਨੂੰ ਲੱਗਦਾ ਤੁਹਾਡੇ ਚ ਆਉਣਾ ਹੈ ਕੰਮ।
ਹਾਂ ਆਹੀ ਕੁਛ ਚੱਲ ਮੇਰੇ 'ਚ ਹੁਣ, ਮੇਰੇ 'ਚ ਕਰ ਹੁਣ ਮੈਂ ਤਾਂ ਚੈੱਕ ਹੀ ਨਹੀਂ ਕਰ, ਮੈਂ ਤਾਂ ਵਾਹਿਗੁਰੂ ਦੇ ਹੱਥ ਛੱਡਤਾ ਜੀ। ਕੋਈ ਦਵਾਈ ਨਹੀਂ ਖਾਣੀ, ਕੋਈ ਕੁਛ ਨਹੀਂ ਖਾਣਾ, ਪਰਮਾਤਮਾ ਦੇ ਜੇ ਹੱਥ 'ਚ ਛੱਡਿਆ ਹੁੰਦਾ ਇਹਨਾਂ ਨੇ ਜੀ ਤਾਂ ਕਹਿੰਦੇ ਨਾ ਮੁੜ ਮੁੜ ਕੇ ਬੀਪੀ ਦੀ ਮਸ਼ੀਨ ਲਿਆ ਦਿਓ, ਵੀ ਬੀਪੀ ਦੀ ਮਸ਼ੀਨ ਲਿਆ ਦਿਓ।
ਅਸੀਂ ਵੀ ਕੱਦਾ ਪਰਮਾਤਮਾ ਦੇ ਹੱਥ ਤੇ ਛੱਡਿਆ ਵਾ। ਆ ਮੈਂ ਵੀ ਕੱਦੇ ਛੱਡਿਆ ਹੋਇਆ। ਹਾਂ, ਦੇਖ ਲੈ ਸੰਦੀਪ, ਹੁਣ ਫਿਰ
ਸੰਦੀਪ ਦੇਖ ਲੈ ਤੂੰ, ਇਹ ਤੂੰ ਦੇਖਦੀ ਕਾਹਤੇ ਨਹੀਂ
ਉਹ ਨਾ ਅ- ਕਹੀ ਜਾਊਗਾ, ਅ, ਤੂੰ ਵੀ ਕਹਿੰਦੀ ਹੁੰਦੀ ਆ ਵੀ ਦਵਾਈ ਨਹੀਂ ਲਿਆਉਂਦੀ, ਦਵਾਈ ਨਹੀਂ ਲਿਆਉਂਦੀ ਹੈਗੀ, ਘਰੇ ਸਾਰੀ ਜਾਂਦੀ ਆ।
ਭਾਈ?
ਫਿਰ ਹਾਂ, ਮੈਂ ਸਹੀ ਕਹਿਣੀ ਆ।
ਹੁਣ ਹਾਂ ਇਹ ਬੋਲਦਾ, ਦੇਖ ਲੈ ਤੇਰੇ ਘਰ ਵਾਲਾ।
ਕਿਆ ਬੋਲਦਾ ਮੈਂ ਬੁਲਾ ਪਹਿਲਾਂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਰੀਰ ਨਾ ਆਪ ਸਾਂਭੀਦਾ, ਕਿਸੇ ਤੇ ਡਿਪੈਂਡ ਨਹੀਂ ਰਹੀਦਾ।
ਹਾਂ ਹਾਂ
ਮੈਂ ਤਾਂ ਆਪ ਉਹੀ ਗੱਲ ਸੋਚਦੀ ਆ ਵੀ ਹਾਂ
ਜੇ ਕੋਈ ਕਹਿੰਦਾ ਤੂੰ ਉਹਦੇ ਉਹਦੇ ਮਗਰ ਚੱਲੂਗੀ, ਤੈਨੂੰ ਆਪਣਾ ਸਰੀਰ ਦਿਖਦਾ ਨਾ, ਬਸ
ਨਾ। ਹੂੰ
ਬਸ
ਕਿਸੇ ਦਾ ਗੁੱਸਾ ਨਹੀਂ ਕਰੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸੰਦੀਪ ਬਿਲਕੁਲ ਸਹੀ ਆ ਬਈ।
ਨਾ ਮੈਂ ਬਾਈ ਨੂੰ ਕਿਹਾ ਤਾਂ ਬਾਈ ਨੂੰ ਮੈਂ ਵੀ ਤਿੰਨ ਮਸ਼ੀਨਾਂ ਲਿਆ ਦੇ, ਤਿੰਨ ਬੈੱਡਰੂਮ ਆ, ਕਦੇ ਆ ਉੱਧਰ, ਕਦੇ ਉੱਠ ਕੇ ਫਿਰ ਉੱਧਰ ਇੱਧਰ ਮਸ਼ੀਨ ਚੱਕਣ ਆਉਂਗੇ, ਉੱਧਰ ਬੀਪੀ ਘਟਿਆ ਵਧਿਆ ਹੋਊਗਾ,
ਲਿਆਣੀ ਹੋਣੀ ਆ, ਲਿਆਣੀ ਹੋਣੀ ਆ,
ਲਿਆਣੀ ਹੋਣੀ ਆ ਵਿੱਕੀ,
ਉੱਥੇ ਹੀ ਪਾਤਾ ਪਟਾ ਦਾ ਜਦੇ ਆਪਣਾ ਚੈੱਕ ਕਰ ਲਿਆ।
ਲਿਆਣੀ ਹੋਣੀ ਆ,
ਲਿਆਣੀ ਹੋਣੀ ਆ।
ਉਹ ਬਾਈ ਕਹਿ ਤਾਂ ਦਿੱਤੀ ਮੈਂ ਵੀ ਹੁਣ ਮੈਂ ਦੱਸ
ਲਿਆਣੀ ਹੋਣੀ ਆ।
ਕਹਿਣ ਦੀ ਗੱਲ ਹੋਰ ਇੱਥੇ ਆ ਜਾਵੇ।
ਮੇਰੇ ਦਾ ਕਹਿਣਾ।
ਅੱਛਾ, ਇੱਕ ਦਿਨ ਮੈਨੂੰ ਹੋਰ ਪਤਾ ਕਾਹਤੇ ਗੁੱਸਾ ਆ ਰਿਹਾ ਹੈ? ਹੁਣ ਇਹਨੇ ਕਹਿ ਤਾਂ ਦਿੱਤਾ, ਉਹਨੇ ਸੱਚੀ ਨਹੀਂ ਲੈ ਕੇ ਆਉਣੀ ਹੈਗੀ।
ਕੋਈ ਨਾ, ਫਿਰ ਆਪਾਂ ਲਿਆਉਂਗੇ, ਜੱਸੀ ਨੂੰ ਕਹਿ ਦੂੰਗੇ।
ਬਸ ਹੌਲੀ ਹੌਲੀ
ਬਲਜਿੰਦਰ ਉਹ ਮੈਨੂੰ ਗਾਲਾਂ ਕੱਢਦੀ ਹੈ, ਕਹਿੰਦੀ ਤੇ ਮਸ਼ੀਨ ਨਹੀਂ ਮੰਗਾਉਂਦੀ, ਚਾਰ ਪੰਜ ਸੌ ਦੀ ਆ ਜਾਣੀ ਆਨਲਾਈਨ।
ਹੂੰ
ਲਿਆ ਮੰਮੀ ਮੰਗਾ ਲੈ।
ਮੰਗਾ।
ਫਿਰ ਹਾਰ ਕੇ ਹੁਣ ਮੈਂ ਦੇਖਣਾ ਹੀ ਆ, ਮੈਂ ਉਹਨੂੰ ਕਹਿ ਦੇਣਾ, ਮੈਂ ਕਹਿੰਦਾ ਵੀ ਰੱਖੜੀਆਂ ਨੂੰ ਨਾ ਆਉਂਦੀ ਹੋਈ ਮੈਨੂੰ ਬੀਪੀ ਵਾਲੀ ਮਸ਼ੀਨ ਲਿਆਈ ਤੂੰ।
ਹਾਂ, ਗੱਲ ਖਤਮ।
ਹਾਂ ਫਿਰ ਦੇਖਣਾ ਮੈਂ ਬੀਪੀ ਸੈੱਟ ਹੁੰਦਾ ਕਿ ਨਹੀਂ ਹੁੰਦਾ।
ਰੱਖੜੀਆਂ ਦੀ।
ਹੋਵੇ ਨਾ ਹੋਵੇ ਤੈਨੂੰ ਦੱਸ ਇਹਦੇ ਵਿੱਚ ਕਿਆ
ਹਾਂ
ਲੈ ਲੈ ਲੈ,
ਚੱਕਰ ਆ।
ਹਾਂ
ਫਿਰ ਮਸ਼ੀਨ ਲਈ ਤਾਂ ਕਿਆ ਫਾਇਦਾ?
ਫਿਰ ਬੰਦਾ ਦੇਖ ਕੇ ਗੋਲੀ ਲੈ ਲੈਂਦਾ ਹੁੰਦਾ ਬੀ ਪੀਪੀ ਵਾਲੀ।
ਹਾਂ
ਉਹ ਜਦ ਬੀਪੀ ਘਟਦਾ
ਜਿਹਦਾ ਘਟਦਾ ਵੱਧਦਾ ਹੁੰਦਾ ਵਿੱਕੀ, ਉਹਨੂੰ ਖਤਰਾ ਹੀ ਹੁੰਦਾ ਗੋਲੀ ਲੈਣ ਦਾ। ਕਿਉਂ ਦਿਮਾਗ ਪਜ਼ਲ ਹੋਣ ਲੱਗਿਆ ਤੇਰਾ ਵੀ?
ਕਿਆ ਮਤਲਬ?
ਜਿਹਦਾ ਘਟਦਾ ਹੋਵੇ ਬੀਪੀ, ਉਹ ਬੀਪੀ ਵਧਣੇ ਵਾਲੀ ਗੋਲੀ ਚੱਕ ਕੇ ਖਾ ਲੂਗਾ।
ਹਾਂ
ਹਾਂ,
ਇਹ ਡਾਕਟਰ ਲਾਊਗਾ ਨਾ ਗੋਲੀ।
ਬੀਪੀ ਵਧਣ ਵਾਲੀ ਤਾਂ ਗੋਲੀ, ਮੇਰੀ ਗੱਲ ਸੁਣ ਸੰਦੀਪ, ਬੀਪੀ ਵਧਣ ਵਾਲੀ ਗੋਲੀ ਕੋਈ ਨਹੀਂ ਹੁੰਦੀ,
ਨਾਲੇ
ਹੁੰਦੀ ਆ।
ਬੀਪੀ ਕੰਟਰੋਲ ਕਰਨ ਵਾਲੀ ਹੁੰਦੀ ਹੈ ਬੀਪੀ ਬਸ।
ਹਾਂ, ਫਿਰ ਉਹ ਡਾਕਟਰ ਚੈੱਕਅਪ ਕਰਕੇ ਲਾਊਗਾ, ਆਪਾਂ ਐ ਨਹੀਂ ਨਾ ਲੈ ਸਕਦੇ।
ਫਿਰ ਵੀ ਨਾਲੇ ਮੈਨੂੰ ਉਹਨੇ ਆਏ ਕਿਹਾ,
ਫਿਰ ਡਾਕਟਰ ਨੇ ਚੈੱਕ ਕਰਨਾ, ਤੁਹਾਡੀ ਮਸ਼ੀਨ ਨੇ ਚੈੱਕ ਕਰ ਦੇਣਾ। ਉਹ
ਨਹੀਂ ਨਾਲੇ ਮੈਨੂੰ ਉਹਨੇ ਆਏ ਕਿਹਾ, ਕਹਿੰਦੀ ਤਿੰਨ ਚਾਰ ਦਿਨ ਤੁਸੀਂ ਆਪ ਚੈੱਕ ਕਰੋ।
ਕਿਹਨੇ ਕਿਹਾ
ਬੀਬੀ ਵੀ ਉਹਦੇ ਡਿਸਪੈਂਸਰੀ ਵਾਲੀ ਨੇ, ਹੋਰ ਕਿਤੇ ਵੀ
ਕਰਾਓ? ਕਿਹਾ ਉਹਨੇ ਆਪ ਚੈੱਕ ਨਾ ਕਰੋ, ਕਹਿੰਦੀ ਤਿੰਨ ਚਾਰ ਦਿਨ ਬੀਪੀ ਚੈੱਕ ਕਰਾਓ।
ਉਹ ਆਇਆ ਹੁੰਦੀ ਉਹ ਨਹੀਂ ਤੇ ਕੱਲ ਵੀ ਨਹੀਂ ਤੀ ਹੈਗੀ, ਕੱਲ ਤੈਨੂੰ ਪਤਾ।
ਫਿਰ ਜੇ ਉਹ ਨਹੀਂ ਕਹਿੰਦੀ, ਪਰ ਲਵਲੀ ਡਾਕਟਰ ਹੋਰ ਡਾਕਟਰ ਹੈਗੇ, ਤੁਹਾਨੂੰ ਤਾਂ ਪਤਾ ਹੀ ਨਹੀਂ।
ਲਵਲੀ ਵੀ ਨਹੀਂ ਤਾਂ ਹੈਗਾ, ਲਵਲੀ ਵੀ ਨਹੀਂ ਤਾਂ ਹੈਗਾ,
ਨਾਲ ਇੱਕ ਤੁਹਾਨੂੰ ਇਹ ਗੱਲ ਦੱਸ ਦਵਾਂ, ਇਲੈਕਟ੍ਰੋਨਿਕ ਮਸ਼ੀਨ ਆ, ਉਹ ਕਦੇ ਵੀ ਐਕੂਰੇਟ ਬੀਪੀ ਉਹ ਦੱਸਦੀ ਨਹੀਂ।
ਉਹ ਹੈਗਾ ਉਹਦੇ ਕੋਲ ਕੋਈ ਨਹੀਂ ਸੀ ਇਲੈਕਟ੍ਰੋਨਿਕ ਨਹੀਂ ਲਿਆਉਣੀ, ਸੈੱਲ ਵਾਲੀ ਲੈ ਕੇ ਆਉਣੀ।
ਆਪਾਂ ਉਹਦੇ ਸ਼ੂਗਰ ਚੈੱਕ ਕਰਦੇ ਆ ਮਸ਼ੀਨ ਹੈ, ਮਸ਼ੀਨ ਨਾਲ ਐ ਨੇ ਵੀ ਕਦੇ ਤੁਹਾਨੂੰ ਐਕੂਰੇਟ ਦੱਸਣੇ ਦੀ, ਜਾਂ ਵੀਹ ਪੁਆਇੰਟ ਵੱਧ ਦੱਸੂਗੀ ਜਾਂ ਵੀਹ ਪੁਆਇੰਟ ਘੱਟ ਦੱਸ ਦੂਗੀ।
ਦੇਖ ਲੈ ਸੰਦੀਪ, ਮੈਨੂੰ ਗੁੱਸਾ ਆਈ ਜਾਂਦਾ,
ਚੱਕ ਕੇ ਮਾਰ ਚਾ, ਡੋਲਣੀ ਵੀ ਨਹੀਂ।
ਗੁੱਸਾ ਚਾਹ
ਹਰੇਕ ਚੀਜ਼ ਨੂੰ ਭਾਨੀ ਮਾਰਦਾ ਸੱਚੀ ਉਹ ਹਰੇਕ ਨੂੰ।
ਮੈਂ ਕਿਹਾ ਵੀ ਜਿਹੜੀ ਤੇਰੇ ਕੋਲ ਚਾਹ ਹੈ ਅੱਜ ਤੂੰ ਡੋਲ ਦੇ।
ਮੈਂ ਨਾ
ਪੀ ਅੱਜ ਦੇ ਬਾਅਦ ਚਾਹ ਡੋਲ ਦੇ ਇੱਥੇ ਗਲਾਸ 'ਚ।
ਵੀਰ ਜੀ ਨੇ ਤੇਰੇ ਮੈਂ ਮਸੀ ਮਨਾਏ ਤੇ ਸੌ ਲੱਗੇ ਗੋਰ ਖਾ, ਮੈਂ ਕਿ ਲਿਆ ਦੇ, ਉਹ ਕਹਿੰਦਾ ਚੱਲ ਕੋਈ ਨਾ
ਉਹਨਾਂ ਨੇ ਲਿਆ ਦੇਣੀ ਆ।
ਅੱਛਾ ਮੇਰੇ ਕਹੇ ਤਾਂ ਮੁੱਕਰ ਜਾਣਾ।
ਤੈਨੂੰ ਬੀਪੀ ਵਾਲੀ ਮਸ਼ੀਨ ਲਿਆ ਦੂੰਗਾ।
ਹਾਂ
ਨਹੀਂ,
ਵਿੱਕੀ ਭਾਨੀ ਬਹੁਤ ਬੜੀ ਚੀਜ਼ ਹੁੰਦੀ ਆ।
ਆਹ ਭਾਨੀ ਹੈ ਦੱਸ ਮੇਰੀ ਹੈ,
ਹਾਂ ਹਾਂ,
ਜੇ ਅੱਜ ਬਾਈ ਵਿੱਕੀ ਦਾ ਕਹਿਣਾ ਮੰਨ ਕੇ ਮਸ਼ੀਨ ਨਹੀਂ ਲੈ ਕੇ ਆਊਗਾ, ਬਾਈ ਨੂੰ ਕੱਲ ਨੂੰ ਆਪਣੇ ਇੱਥੇ ਕੰਮ ਦੀ ਲੋੜ ਨਹੀਂ ਪੈਣੀ, ਫਿਰ ਕਹਿਣਾ ਵੀ ਵਿੱਕੀ ਨੂੰ ਅਸੀਂ ਜਵਾਬ ਦਿੰਦਾ ਵਿੱਕੀ
ਪਤਾ ਨਹੀਂ
ਉਹ ਨਹੀਂ ਸਿਆਣਦਾ ਗਰੀਬ ਬੰਦੇ ਨੂੰ।
ਸਾਨੂੰ। ਹਾਂ,
ਮੂਲੀ ਵਰਗੀ ਸਮੈਲ ਆਉਂਦੀ ਦੇਖੋ।
ਤੂੰ ਸਮੈਲ ਲੈ ਕੇ ਚੀਰਦਾ ਇਹਨੂੰ ਦੇਖੀ।
ਨਾ ਨਹੀਂ ਨਹੀਂ ਨਹੀਂ, ਹੁਣੇ ਦੇਖਿਆ ਮੂਲੀ ਜਿਹੀ ਵਰਗੀ ਲੱਗੀ।
ਹਾਂ
ਗੋਭੀ ਹੈ, ਬੰਦ ਗੋਭੀ।
ਸਾਗ ਸਾਗ ਐਨ ਤੜਕਦਾ ਫੜਕਦਾ ਬਣਨਾ, ਜਿਹੜੇ ਹਿਸਾਬ ਨਾਲ ਸਾਡੀ ਵਾਰਤਾਲਾਪ ਚੱਲਦੀ ਹੈ।
ਗਲਤ ਲਾਭ
ਪੂਰਾ ਮਾਹੌਲ ਗਰਮ ਹੈ, ਸਾਗ ਨੇ ਵੀ ਯਾਰ ਗਰਮਾ ਗਰਮੀ ਕਰ ਦੇਣੀ।
ਹੂੰ,
ਚਲੋ ਕੋਈ ਨਹੀਂ, ਦੇਖਦੇ ਹਾਂ, ਕੋਈ ਨਹੀਂ। ਬੀਪੀ ਵਾਲੀ ਮਸ਼ੀਨ ਇੱਕ ਗੱਲ ਹੈਗੀ, ਮੈਨੂੰ ਪਤਾ ਹੈ ਬੀਪੀ ਵਾਲੀ ਮਸ਼ੀਨ ਨੇ ਸਾਡੇ ਘਰ ਆ ਕੇ ਫਸ ਜਾਣਾ।
ਹਰੇਕ ਚੀਜ਼ ਨੂੰ ਭਾਨੀ ਮਾਰਦਾ ਹੁੰਦਾ।
ਅੱਛਾ,
ਹਰ ਘੰਟੇ ਬਾਅਦ ਬੀਪੀ ਚੈੱਕ ਹੋਈ ਕਰਨਾ, ਹਰ ਘੰਟੇ ਬਾਅਦ।
ਜੀ ਇਹ ਨਾ ਇੱਧਰ ਚੱਕਰ ਆਉਣ ਲੱਗ ਗਏ, ਚੱਲ ਬੀਪੀ ਚੈੱਕ ਕਰ।
ਹਾਂ ਇਹ ਕਰੂਗਾ,
ਹਾਂ,
ਮੈਨੂੰ ਲੋੜ ਹੀ ਨਹੀਂ।
ਇਹਦੇ ਮੂੰਹ ਤੇ ਮੈਂ ਚੱਕੂਗੀ।
ਮੈਨੂੰ ਇਹ ਦੱਸੋ ਵੀ ਮੈਂ ਹੁਣ ਤੁਹਾਨੂੰ ਕਿੰਨਾ ਕੁ ਕਹਿੰਦਾ ਵੀ ਮੈਨੂੰ ਚੱਕਰ ਆਉਂਦੇ, ਚਾਹੇ ਮੈਨੂੰ ਆਉਂਦੇ ਵੀ ਹੈ,
ਕੋਈ ਨਹੀਂ ਗਾਉ ਜੋ ਕੋਈ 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 ਨਹੀਂ
ਕਹੇ ਤੇ ਪਤਾ ਹੀ ਨਹੀਂ ਲੱਗਦਾ ਹੁੰਦਾ।
ਕਹੇ ਤੇ ਨਹੀਂ ਪਤਾ ਲੱਗਦਾ ਹੁੰਦਾ।
ਹਾਂ, ਵੀ ਬੰਦਾ ਕਹੀ ਜਾਊਗਾ ਬਸ ਉਹ ਕਹੀ ਜਾਂਦਾ ਹੁੰਦਾ ਨਾ, ਇਹ ਆ ਤੁਹਾਡੀ ਕਹਾਵਤ ਆ।
ਉਂਝੋ ਮਾਰਦਾ, ਕੋਈ ਚੱਕਰ ਚੱਕਰ ਨਹੀਂ ਨਾ, ਝੂਠ ਬੋਲਦਾ ਕੰਮ ਕਰਨ ਦਾ ਮਾਰਾ।
ਮੈਨੂੰ ਆਂਦੇ ਚੱਕਰ ਹੁਣ ਬੈਠੇ ਬੈਠੇ ਨੂੰ।
ਹਾਂ ਕੰਮ ਤਾਂ ਤੁਸੀਂ ਕਰਕੇ ਆਉਂਦੇ ਮੇਰੇ, ਜਿਹੜੇ ਮੇਰੇ
ਅੱਛਾ,
ਐ ਦੁੱਖ
ਕੰਮ।
ਓਹੋ
ਲੱਗਦਾ,
ਹਾਂ
ਓਹੋ,
ਹਾਂ ਇਹ ਲੱਗਦਾ ਦੁੱਖ।
ਮੈਨੂੰ ਦੁੱਖ ਤਾਂ ਕੋਈ ਨਹੀਂ ਲੱਗਿਆ, ਤੁਸੀਂ ਕਿਆ ਕੰਮ ਕਰਨਾ ਮਾਰਾ ਆ, ਤੁਹਾਡੇ ਕੰਮ ਜਿਹੜੇ ਤੁਸੀਂ ਕਰਨੇ ਤੇ ਕੰਮ ਆਪ ਚਾਹ ਦਾ ਕੱਪ ਤਾਂ ਫੜੀ ਬੈਠੇ, ਜਿਹੜਾ ਤੁਸੀਂ ਕੰਮ ਕਰਨੇ ਤੋਂ ਤਾਂ ਮੈਂ ਲੱਗਿਆ ਪਾ ਕਰਨ।
ਹਾਂ ਜੇ ਆਪਾਂ ਕਿਸੇ ਨੂੰ ਕਹਾਂਗੇ
ਨਾ ਕਰੋ ਇਹ ਤਾਂ, ਜਦ ਮੈਂ ਸਾਗ ਧਰ ਦੂੰਗੀ, ਰਿੱਝਣ ਲੱਗੂ, ਲਸਣ ਛਿੱਲ ਲੂੰਗੀ।
ਕੋਈ ਨਹੀਂ ਦੇਖੀ ਸੰਦੀਪ। ਹਾਂ ਰਹਿਣ ਦੇ,
ਹਾਏ ਰੱਬਾ, ਪਹਿਲੀ ਵੀਡੀਓ 'ਚ ਤੁਸੀਂ ਦੇਖਿਆ ਜੀ ਕਿੰਨਾ ਗਾਹ ਪਾਇਆ ਨੇ ਲਸਣ ਛਿੱਲੇ ਛਿੱਲਣ ਵਿੱਚ।
ਹਾਂ ਹਾਂ
ਇਹਨੂੰ ਗਿੱਲਾ ਨਹੀਂ ਕਰਨਾ, ਇਹਨੂੰ ਸੁੱਕਾ ਨਹੀਂ ਕਰਨਾ, ਇਹਨੇ ਕਿੱਥੇ ਛਿੱਲਣਾ, ਇਹਨੇ ਤਾਂ ਕਰਨਾ।
ਜਦ ਨੇ ਛਿੱਲਿਆ ਤਾਂ ਜਾਂਦਾ
ਹੁਣ ਮੈਂ ਛਿੱਲਦਾ, ਹੁਣ ਰਹਿਣ ਦੇ ਹੈਂ, ਅਸੀਂ ਤਾਂ ਆਪੇ ਛਿੱਲ ਲੈਣਾ, ਤਾਂ
ਤੈਂ ਛਿੱਲਿਆ ਕਾਤੇ ਨਾ
ਹਾਂ, ਫੇ ਕਰ ਲੈਣਾ ਸੀ।
ਅਸੀਂ ਤਾਂ ਐਂ ਕਰ ਲੈਣਾ। ਤਾਂ
ਨਹੀਂ ਸਾਨੂੰ ਕਿਆ ਆਉਂਦਾ ਨਹੀਂ ਕੰਮ ਕਰਨਾ।
ਕਿੱਥੇ ਜੇ ਤੁਹਾਨੂੰ ਕੰਮ ਕਰਨਾ ਹੁੰਦਾ ਫਿਰ ਸਾਨੂੰ ਕਾਹਨੂੰ ਕਰਨੇ ਪੈਂਦੇ?
ਗੱਲਾਂ ਦੇਖ ਤਾਂ ਡੜੀਆਂ ਬੁਕਰੇ ਦੀਆਂ।
ਹਾਂ ਅਸੀਂ ਸਾਨੂੰ ਕਾਹਨੂੰ ਕਰਨਾ ਪੈਂਦਾ ਆਹ ਕੰਮ ਫਿਰ ਜੇ ਸਾਨੂੰ ਆਉਂਦਾ।
ਓ ਬਾਈ ਸਾਨੂੰ ਨਹੀਂ ਆਉਂਦਾ ਹੁਣ, ਮੈਂ ਸਾਗ ਚਾ ਛੱਡ ਦੇਣਾ, ਆਪ ਬਣਾ ਲਓ ਫਿਰ।
ਹਾਂ
ਹਾਂ ਸਾਨੂੰ ਆਉਂਦਾ ਹੀ ਨਹੀਂ, ਸੱਚੀ ਗੱਲ ਆ।
ਹਾਂ ਆ
ਛੱਡ ਦੇ ਛੱਡ ਦੇ ਸੰਦੀਪ, ਛੱਡ ਦੇ।
ਡੈਡੀ ਆਪਣੇ ਜੋਗਾ ਬਣਾ।
ਦੇਖਿਆ ਪੰਪ ਚੱਲੇ ਨਾਲ ਦੀ ਨਾਲੇ ਪੰਪ
ਡੈਡੀ ਡੈਡੀ ਡੈਡੀ
ਪੰਪ ਦੀ
ਵੀ ਛੱਡ ਕੇ
ਡੈਡੀ ਡੈਡੀ
ਕੀ ਗੱਲ ਆ?
ਸਾਈਡ ਹੋ ਜਾਵੇ।
ਡੈਡੀ
ਹਾਂ ਪੁੱਤ
ਹਾਂ ਫੇਰ ਠੀਕ ਆ।
ਡੈਡੀ, ਆਪਾਂ ਆਪਣੇ ਜੋਗਾ ਬਣਾ ਦੇ, ਮਾਸੀ ਆਪਣੇ ਜੋਗਾ ਬਣਾ ਲੂਗੀ।
ਜ਼ਰੂਰੀ ਮੁੱਲ ਤਾਂ ਆਪਾਂ ਮੁੱਲ ਖਾਇਆ ਆਉਂਗਾ ਉੱਥੇ।
ਆ ਹਾਂ, ਚਲੋ ਫਿਰ ਟੋਕਾ ਕਰਤਾ ਮੈਂ ਪਾਵਾਂ ਡੰਗਰਾਂ।
ਚੱਲ ਮੋਟਰ ਦਾ ਆਪਾਂ ਹੁਣੇ ਮੱਕੀ ਦੀਆਂ ਰੋਟੀਆਂ ਚਾਰ ਪਾ ਦੇ ਜਾ।
ਹਰੇਕ ਜ਼ਿਆਦਾ ਹੋ ਚੁੱਕੀ ਅੱਜ।
ਪਾ ਦੋ ਪਾ ਦੋ।
ਇੱਕ ਗੱਲ ਹੈ, ਬਾਬੇ ਨਾਨਕ ਨੂੰ ਜਾਨ ਦੇਣੀ ਆ। ਸਵੇਰ ਦਾ ਮੈਂ ਕਹਿੰਦਾ ਦਸ ਵਾਰ ਤਾਂ ਇਹਨਾਂ ਨੇ ਇਹ ਗੱਲ ਕਹਿ ਲਈ ਵੀ ਇਹ ਮੈਸਾਂ ਨੂੰ ਛੱਡ ਦੇਣਾ, ਇਹ ਮੈਸਾਂ ਨੂੰ ਛੱਡ ਦੇਣਾ। ਪਤਾ ਨਹੀਂ ਕਿਹੇ ਜੀ ਰੂਹ ਆ, ਕਿਹੇ ਜੀ ਨਹੀਂ, ਪਤਾ ਨਹੀਂ ਕੰਮ ਕਰਨਾ ਪੈ ਗਿਆ ਤਾਂ ਕਰਕੇ ਵੀ ਇਹਨੂੰ ਸੰਘਰਸ਼ ਕਰਨਾ ਪੈਣਾ ਥੋੜਾ ਜਿਹਾ।
ਅੱਜ ਵਧੀਆ ਨਹੀਂ ਬਣਨਾ। ਓਹੋ, ਬਾਕੀ ਕੰਮ ਕੌਣ ਕਰਦਾ ਕਰਦਾ?
ਨਹੀਂ, ਇਹਦੀ ਗੱਲ ਕਰਦਾ ਮੈਂ।
ਨਾ ਨਾ, ਬਾਕੀ ਕੰਮ ਕੌਣ ਕਰਦਾ?
ਹੈਂ,
ਬਾਕੀ ਕੰਮ ਕੌਣ ਕਰਦਾ ਜਿਹੜਾ ਕਹਿਤਾ ਵੀ ਅੱਜ ਇਹ ਕੰਮ ਕਰਨਾ ਪੈ ਗਿਆ?
ਤੁਹਾਡੇ ਤੁਹਾਡੇ ਬੱਸ 'ਚ ਤਾਂ ਨਾ
ਅੱਜ ਕੰਮ ਕਾਤੇ ਕਰਨਾ ਪੈ ਗਿਆ? ਤੁਸੀਂ ਕਹਿੰਦੇ ਬਾਕੀ ਕੰਮ ਕੌਣ ਕਰਦਾ?
ਕੌਣ ਕਰਦਾ?
ਅੱਜ ਅਸੀਂ ਜੇ ਕਰ ਲਿਆ ਆਹ, ਬਾਕੀ ਕੌਣ ਕਰਦਾ?
ਹਾਂ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਮੈਂ
ਅੱਗੇ ਕੌਣ ਕਰਦਾ?
ਅੱਗੇ ਪਿੱਛੇ ਵਾਲੇ ਦਿਨਾਂ 'ਚ ਕੌਣ?
ਮੈਂ ਤਾਂ ਛੇਤਰ ਮੁਰਗ ਵਾਂਗ ਅੱਖਾਂ ਬੰਦ ਕਰਕੇ ਫਿਰਦਾ, ਮੈਨੂੰ ਨਹੀਂ ਪਤਾ ਜੀ ਕੌਣ ਕਰਦਾ
ਕਹੇ ਨਾ ਕਰ, ਇਹ ਨਾ ਕਰ।
ਫਿਰ ਇਹਦਾ ਚੰਗਾ ਤਾਂ ਮੂੰਹ ਚੋਂ ਬੋਲੋ ਨਾ ਵਰਡ ਜਿਹੜੇ ਸੋਹਣੇ ਨਹੀਂ ਲੱਗਦੇ।
ਕਿਆ ਵੀ। ਨਹੀਂ, ਗੱਲ ਮੈਂ ਸਾਗ ਦੀ ਗੱਲ ਕਰਦਾ ਵੀ ਦਸ ਵਾਰ ਇਹ ਗੱਲ ਕਹਿ ਹੋ ਚੁੱਕੀ ਹੈ ਵੀ ਇਹਨੂੰ ਮੈਸਾਂ ਨੂੰ ਸੁੱਟ ਦੇਣਾ।
ਬਾਲੜ
ਜਿੰਨਾ ਲੜੂਗੇ ਉਨਾ ਸਾਗ ਸਵਾਦ ਬਣੂਗਾ।
ਚੱਲ ਲੜੋ ਫਿਰ, ਸਿਰ ਸੁਰ ਪਾੜੋ ਇੱਕ ਦੂਏ ਦਾ, ਫਿਰ ਹੋਰ ਸਵਾਦ ਬਣ ਜੂਗਾ ਸਾਲਾ।
ਚਲੋ ਪਹਿਲਾ ਨੰਬਰ ਤੇਰਾ।
ਅਹ ਮੇਰਾ ਤਾਂ ਅਹ, ਮੇਰਾ ਜਿਹੜਾ ਹਿਸਾਬ ਨਾਲ ਤੁਹਾਡੀ ਬਹਿਸ ਚੱਲਦੀ, ਮੇਰਾ ਉਹੀ ਫਟ ਜਾਣਾ ਸਿਰ ਦਿਮਾਗ ਸੋਚ ਸੋਚ ਕੇ।
ਬਣ ਗਿਆ ਬੀਬੀ ਆ, ਬੀਬੀ ਦੀ ਮਸ਼ੀਨ ਦੀ ਲੋੜ ਆ ਹੁਣ ਤਾਂ ਪੱਕਾ ਲੋੜ ਆ।
ਇਹ ਮੈਂ ਤਾਂ ਕਹੀ ਨਹੀਂ ਮੇਰਾ ਬੀਪੀ ਵੱਧ ਗਿਆ।
ਲੈ ਹੁਣ ਤਾਂ ਕਿਹਾ ਮੇਰਾ ਵੱਧ ਗਿਆ ਬੀਬੀ।
ਹਾਂ ਹਾਂ, ਆਪੇ ਆਪੇ ਕਹਿ ਕੇ।
ਕਿਹਾ ਹੈ ਨਹੀਂ ਉਸ।
ਵੈਸੇ ਨਾ ਇੱਕ ਗੱਲ ਆਪਾਂ ਜ਼ਿਆਦਾ ਨਹੀਂ ਵਿੱਕੀ ਨਾ ਬਾਲੀ ਹਾਣੀ ਕਰਦੇ, ਜੇ ਬਾਈ ਹੁੰਦਾ ਬੋਲ ਲਈ ਤਾਂ,
ਆਏ ਵਿੱਕੀ ਆਪਣੇ ਨਾਲ ਬਥੇਰੀ ਕਰਦਾ ਕੁੱਤੇ ਖਾਣੀ।
ਪਰ ਬਾਈ ਦੇ ਸਾਹਮਣੇ ਫੁਕਰਾ ਹੋ ਜਾਂਦਾ।
ਹਾਂ,
ਹਾਂ,
ਅੱਜ ਸਵੇਰੇ ਸਾਗ ਧਵਾਉਣੇ ਨਹੀਂ ਯਾਰ, ਸਵਾਰ ਨੂੰ ਉੱਠਿਆ
ਇੱਕ ਨਹੀਂ ਹੈ ਫਿਰ।
ਜੇ ਕਿਤੇ ਨਾ ਹੁੰਦਾ ਫੇਰ ਤਾਂ ਇਹਦੀ ਰੇਲ ਬਣ ਜਾਣੀ ਸੀ।
ਫੇਰ ਕਰਾ ਲੈਣਾ ਤਾਂ ਆਪਾਂ ਨੇ। ਪਰ ਬਾਈ ਨੇ ਵੀ ਨਹੀਂ ਬਣਾਈ, ਬਾਈ ਨੂੰ ਮੈਂ ਸ਼ਿਕਾਇਤ ਦੱਸੀ ਸੀ।
ਬਾਈ ਨੇ ਕਿਆ ਕਹਿਣਾ ਮੈਨੂੰ, ਉਹਨੂੰ ਪਤਾ।
ਭਾਨੀ ਮਾਰੂਗਾ।
ਕਹਿੰਦਾ ਜਿਸ ਕਾ ਕੰਮ ਉਸੀ ਕੋ ਸਾਜੇ ਔਰ ਕਰੇ ਤਾਂ ਡੈਂਗਾ ਬਾਜੇ। ਹਾਂ, ਹੁਣ ਅਸੀਂ ਆਹ ਕੰਮ ਕਰੀ ਜਾਂਦੇ, ਆ ਕਿਆ ਕਰਨ ਲੱਗਿਆ ਵਾ ਇਹ?
ਆ ਖੋਲਣ ਗਿਆ ਮੈਂ।
ਕਿਆ ਇਹਨੂੰ ਇੱਕ ਨਾ ਖੋਲਣਾ, ਇਹਨੂੰ ਐਂ ਵੱਢ ਕੇ ਪਰੇ ਕਰ ਉਰੇ ਤੇ ਲੈ, ਆ ਚੱਕ ਦੇ ਲੈ, ਲੈ ਬਸ ਨਿਬੜ ਗਿਆ ਕੰਮ। ਇਹਨੂੰ ਉਰੇ ਤੇ ਐਂ ਵੱਢ ਲੈ। ਹੋਰ ਕਰਨਾ ਕਿਆ ਕਰਨਾ? ਇਹਨੂੰ ਉਰੇ ਤੇ ਐਂ ਚੱਕ ਦੇ, ਇਹਨੂੰ ਉਰੇ ਤੇ ਐਂ ਘੁਮਾ ਕੇ ਚੱਲ ਲੈ,
ਮੈਂ ਨਾ ਇੱਕ ਵੀਡੀਓ
ਬਸ ਬਸ ਹੁਣ।
ਇਹਨੂੰ ਉਰੇ ਤੇ ਘੁਮਾ ਕੇ ਐਂ ਕਰ ਦੇ ਲੈ, ਚੱਲ।
ਦੇਖੀ ਸੀ ਹੈ ਹੀ, ਮੈਂ ਨਾ ਇੱਕ ਵੀਡੀਓ ਦੇਖੀ ਸੀ, ਭੈਣ ਭਾਈ ਨੇ, ਉਹ ਕਹਿੰਦੀ ਮੇਰੀ ਸਬਜ਼ੀ ਚੀਰ ਦੇ, ਉਹ ਵੀ ਨਾ ਕਰਨ ਮੰਗਣਾ ਹੀ ਸਾਰੀ ਦੇੜ ਕੇ ਰੱਖਦਾ ਤਾਂ ਕਹਿੰਦਾ ਇਹਦੇ ਵਿੱਚ ਸਬਜ਼ੀ ਤਾਂ ਨਿਕਲੀ ਨਹੀਂ। ਉਹ ਹੀ ਕਰਨ ਲੱਗਿਆ ਤਾਂ ਕਰਨ ਆ ਵੀ ਲੈ ਲਓ। ਤਾਂ ਝਾੜੂ। ਚਲੋ ਜੀ, ਸਾਡੇ ਸਾਗ ਦੀ ਕਟਿੰਗ ਹੋ ਗਈ, ਭੱਠੀ ਸਟਾਰਟ ਹੋ ਗਈ ਬਾਹਰ। ਸੁਣਦੇ ਨਹੀਂ, ਇਹ 'ਚ ਪਿਆਜ਼ ਕੱਟ ਕੇ ਪਾਉਣੇ ਆ?
ਪਿਆਜ਼ ਬਾਅਦ ਤੜਕੇ ਚ
ਨਹੀਂ, ਦੂਏ ਲੋਟ ਵੀ ਪਿਆਜ਼ ਪਾਏ ਤੇ ਵਧੀਆ ਬਣਦਾ।
ਦੂਏ ਲੋਟ,
ਹਾਂ, ਉਹ ਵੀ ਵਿੱਚੇ ਰਿੱਝ ਜਾਂਦੇ ਵਿੱਕੀ।
ਦੂਏ ਤੀਏ ਲੋਟ ਜਿੱਧਰੋਂ ਬਣਾਉਣਾ ਬਣਾ ਲਓ, ਬਸ ਸਾਗ ਸਵਾ ਘਟਾ ਲਓ ਜੀ,
ਪਾਣੀ ਜ਼ਿਆਦਾ ਨਹੀਂ ਪਾ ਲਿਆ? ਚਲੋ ਪਾਣੀ ਟੋਟਾ ਧੋ ਕੇ ਲਿਆਈ।
ਘਟਾ ਲਓ ਜੀ, ਨਾ ਘਟਾ ਲਓ ਜੀ, ਲੈ ਹੈ ਜੀ ਘਟਾ ਲਓ ਜੀ।
ਨਹੀਂ ਠੀਕ ਆ, ਠੀਕ ਆ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖਿਓ। ਇਹਨੂੰ ਤੇਜ਼ੇ ਛੱਡ ਲਵਾਂ ਤੇ ਥੋੜਾ ਜਿਹਾ। ਉਹ ਪਾਣੀ ਘੱਟ ਪਾਉਣਾ, ਵੱਧ ਪਾਉਣਾ, ਪਿਆਜ਼ ਪਾਉਣੇ, ਆਲੂ ਪਾਉਣੇ, ਲਸਣ ਪਾਉਣਾ, ਗੱਡਾ ਪਾਉਣਾ, ਕਿਆ ਪਾਉਣਾ, ਛੇਤੀ ਪਾ ਦੋ। ਨਹੀਂ ਜ਼ਿਆਦਾ ਸਿਰ ਢੱਕ ਕੇ ਬਣਾਈਦਾ ਹੁੰਦਾ ਲੰਗਰ।
ਹਜੇ ਤਾਂ ਕੁਛ ਨਹੀਂ, ਬੈਠੀ ਸੀ ਮੈਂ ਲੜਨਾ ਹੁਣ।
ਹਾਂ, ਪਾਣੀ ਜ਼ਿਆਦਾ ਏ,
ਲੈ
ਆਇਓ ਰੱਬਾ।
ਪਾਣੀ ਜ਼ਿਆਦਾ ਏ, ਪਾਉਣਾ ਨਹੀਂ ਲੈ। ਚੱਲ ਬਸ, ਘੱਟ ਆ ਪਾਣੀ। ਤਾਂ ਕਹਿਦਾ ਤੇਰਾ ਕਹਿਣਾ ਮੰਨਣਾ ਮੈਂ ਹਰੇਕ ਹੁਣ। ਜਿਹੜੀ ਗੱਲ ਤਾਂ ਕਹਿਤੀ ਬਸ ਮੰਨ ਲੈ ਕਰਨੀ ਮੈਂ। ਤਾਂ ਪਾਣੀ ਜ਼ਿਆਦਾ।
ਚਲੋ ਹਰ ਅੱਜ ਆਪਾਂ ਚਮਕੌਰ ਦਾ ਮੇਲਾ ਦੇਖ ਕੇ ਆਈਏ ਇਸ ਕੰਮ ਨਿਬੇੜ ਕੇ। ਆ
ਚੱਲ ਨਿਬੇੜ ਕੰਮ, ਨਿਬੇੜ।
ਹਾਂ
ਪੰਜ ਵਜੇ ਤੱਕ ਰੋਟੀਆਂ ਪਕਾ ਦੇ, ਤੈਨੂੰ ਲੈ ਕੇ ਜਾਊਂਗਾ। ਚੱਲ ਹਾਂ,
ਮੈਂ ਬਣਾ ਲੈਣੀ ਆ।
ਵਿੱਕੀ, ਚੇਤਾਵਨੀ ਨਾ ਦੇ ਇਹਨੂੰ।
ਸਾਗ ਬਣਾ ਕੇ ਪੰਜ ਵਜੇ ਤੱਕ ਰੋਟੀ। ਗੇਮ ਚੱਲਦੀ ਆ, ਇਹਦੇ ਵਰਗੀ ਗੇਮ ਮਿਲਣੀ ਆ।
ਹੂੰ।
ਨਾਲੇ ਗੇਮ ਖੇਲੋ ਆਪਣੀ, ਨਾਲੇ ਬਣਾ ਕੇ ਚੱਜ ਦਾ ਸਮਾਨ ਖਾਓ।
ਚਲੋ
ਚੱਲ ਚੱਲਦੀ ਆ, ਮੈਂ ਕਿਹੜੇ ਖੜਾ। ਸਾਗ ਤੇਰਾ ਨਾ ਗਦ ਗਦ ਕਰਕੇ ਨਹੀਂ ਰਿੱਝਿਆ ਅਜੇ। ਉਹ ਲੈ ਮੈਨੂੰ ਭਜਾ ਦੇ ਉਰੇ ਤੇ ਹੁਣ, ਮੈਂ ਨੱਠ ਜਾਂਦਾ ਉਰੇ ਤੇ।
ਰਿੱਝੀ ਦਾ ਹੁਣ ਰਿੱਝਦਾ ਕਦ ਕਦ
ਇਹਦਾ
ਛਿੱਟੇ ਪੈਣੇ ਸੰਦੀਪ ਉਹਦੇ।
ਆ ਗਦ ਗਦ ਕਰਦੇ ਤੇ
ਅਰੇ ਚੁੱਲ੍ਹੇ ਪਰ ਤੇ ਮੈਨੂੰ ਲੱਗਦਾ ਇਹਨੇ ਗਲੋਟ ਨਹੀਂ ਖਾ ਜਾਣੀ, ਜਿਹੜਾ ਹਿਸਾਬ ਕਿਤਾਬ ਲੱਗਦਾ ਪਤੀਲੇ ਦਾ ਮੈਨੂੰ।
ਪਾਮਾ।
ਪਾ ਦੋ ਜੀ, ਪਾਓ। ਖੜ ਜਾ ਖੜ ਜਾ ਖੜ ਜਾ, ਹੁਣ ਇਹਨੂੰ ਜਾਣ ਦੇ ਟਿਕਾਣੇ ਕਿਤੇ, ਨਹੀਂ ਇੱਥੇ ਗੱਠ ਬਣ ਜਾਣੀ। ਚੱਲ ਬਸ ਰੁਕ ਜਾ।
ਆਲਣ ਤੁਸੀਂ ਦੂਏ ਪਾਸੇ ਨੂੰ ਕਰ ਪਾਉਣਾ ਤਾਂ ਆਹ ਘੋਟਣਾ ਕੱਢ ਕੇ।
ਉਹ ਇੱਧਰ ਨੂੰ ਭਾਬੀ ਤਾਂ ਇੱਧਰ ਨੂੰ ਪਾ ਦਿੰਦੇ ਆਲੂ ਨੂੰ ਜਿਹੜਾ ਪੈਂਦਾ। ਇੱਕ ਗਰਮੀ ਨੇ ਮੱਤ ਮਾਰੀ ਵੀ ਉੱਪਰ ਤੇ।
ਭਾਬੀ ਆਈ ਵੀ ਆ।
ਇਹ ਸਲਾਹਕਾਰ ਬਣੀ ਵੀ ਅੱਜ ਸਾਡੀ।
ਹੂੰ।
ਇਹ ਨਾ ਜਿਹੜੀ ਸਾਗ ਦੀ ਖੁਸ਼ਬੂ ਆ
ਐ ਉਹ ਤੱਕ ਜਾਂਦੀ ਹੈ।
ਇਹ ਬ-
ਉਹ ਤੱਕ ਜਾਂਦੀ ਆ।
ਸੱਚੀ ਹੋ
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ
ਹਾਂ
ਨਾ ਭਾਬੀ, ਖੁਸ਼ਬੂ ਲੈ ਕੇ ਆਈ ਤੂੰ?
ਸਤਿ ਸ੍ਰੀ ਅਕਾਲ ਜੀ। ਮੈਂ ਹੋਰ ਕਿਆ ਕੁਛ, ਮੈਂ ਤਾਂ ਕੱਦਾ ਫੋਨ ਕਰਿਆ ਇਹਨਾਂ ਨੇ, ਕਹਿੰਦਾ ਸਾਗ ਬਣਾਉਣਾ ਮੈਂ।
ਅੱਛਾ ਅੱਛਾ, ਫੇਰ ਤਾਂ ਠੀਕ ਆ।
ਫੋਨ ਨਾਲੇ ਕਹਿੰਦੀ ਖੁਸ਼ਬੂ, ਨਾਲੇ ਕਹਿੰਦੀ ਫੋਨ ਕਰੋ।
ਆ ਖੁਸ਼ਬੂ ਹੁਣ ਕਿੱਥੇ ਕਰੇ ਝੂਠੀ।
ਲੈ ਫਿਰ।
ਹਾਂ, ਉਹ ਖੁਸ਼ਬੂ ਫੋਨ ਹੀ ਹੁੰਦਾ।
ਮੈਨੂੰ ਕਿਹਾ ਨਹੀਂ
ਉੱਥੇ ਖੜੇ ਤੁਸੀਂ ਨਾ ਪੁੱਛਦੇ ਤੇ ਵੀ ਤੁਸੀਂ ਸਾਗ ਬਣਾਇਆ, ਫੇਰ ਅਸੀਂ ਦੱਸਤਾ ਵੀ ਹਾਂ ਸਾਗ ਬਣਾਇਆ।
ਮੈਂ ਕਿਹਾ ਨਹੀਂ, ਪੁੱਛਿਆ ਨਹੀਂ, ਕਿਹਾ ਨਹੀਂ, ਕਿਹਾ ਨਹੀਂ, ਕਿਹਾ ਨਹੀਂ, ਕਿਹਾ ਨਹੀਂ, ਕਿਹਾ ਨਹੀਂ ਹੈਗਾ।
ਇਹ ਖੁਸ਼ਬੂ ਜਿਹੜੀ ਖੁਸ਼ਬੂ ਹੁੰਦੀ ਨਾ ਖਾਤਾ ਹੋਣਾ, ਜਿਹੜਾ ਖੁਸ਼ਬੂ ਹੁੰਦੀ ਨਾ ਸਾਗ ਨਾਲ।
ਝੂਠ ਝੂਠ ਬੋਲਦੀ ਆ ਇਹ। ਮੈਨੂੰ ਕਹਿੰਦੀ ਸਾਗ ਬਣਾਇਆ, ਕਹਿੰਦੀ ਆ ਜਾ।
ਅੱਛਾ।
ਤੂੰ ਕਹਿ ਦੇ ਖੁਸ਼ਬੂ ਆਉਂਦੀ ਤੇ ਸਾਡੀ ਤਾਰੀਫ ਕਰਦੇ ਸਾਗ ਦੀ।
ਚੁੱਲ੍ਹਾ ਨਹੀਂ ਹੁੰਦਾ,
ਕਿਉਂ ਤਾਂ ਕਹਤਾ ਬਈ ਉਹ ਨਹੀਂ ਆਉਂਦੀ ਤੀ।
ਚੁੱਲ੍ਹਾ ਨਹੀਂ ਹੁੰਦਾ।
ਨਹੀਂ, ਖੁਸ਼ਬੂ ਇੱਕ ਫੋਨ ਹੀ ਹੁੰਦਾ।
ਹਾਂ,
ਆਪਾਂ ਜੇ ਕਿਸੇ ਨੂੰ ਦੱਸੀਏ ਵੀ ਸਾਡੇ ਘਰ ਆ ਬਣਦਾ, ਕਿ ਜਾਂਦੇ ਜਾਂਦੇ ਜਾਂ ਤੜਕਾ ਲੱਗ ਕੇ ਖੁਸ਼ਬੂ ਆ ਗਈ, ਆਪਾਂ ਕਹਿਣਾ ਦੇ ਘਰ ਆ ਬਣਦਾ, ਉਹ ਇੱਕ ਫੋਨ ਦੇ ਬਰਾਬਰ ਹੀ ਆ।
ਆ ਬਣਦਾ, ਸਹੀ ਗੱਲ। ਹੂੰ।
ਅੱਜ ਉਹ ਜੀ ਜਾਣੀ ਕਿ ਆਪਾਂ ਨੇ ਮੇਥੀ ਨਹੀਂ ਪਾਈ, ਇਹ ਚ ਖੁਸ਼ਬੂ ਆਈ ਨਹੀਂ। ਓਹੋ,
ਹੂੰ
ਮੇਥੀ ਪਾ ਪਾ ਦੇ।
ਹੁਣ ਪਾਣੀ ਪਾਉਣਾ ਪਊਗਾ ਤੇ ਚ ਗਾਠਾ ਹੋ ਗਿਆ।
ਗਲਤੀ ਹੋ ਗਈ।
ਸੁੱਕੀ ਹੈ ਮੇਥੀ?
ਹਾਂ,
ਬਸ ਫਿਰ ਉਹਨੂੰ ਕਿਹਾ ਉੱਥੇ ਬਾਅਦ ਚ ਪਾ ਦੀ ਉਹਨੂੰ।
ਹੁਣ ਪਾ ਦੇ
ਹੁਣ ਸੱਟ ਦੇ ਲਿਆ ਕੇ ਹੁਣ
ਹਾਂ।
ਦੀਦੀ, ਲੈ ਆਈ
ਘੁੱਟ ਦੇ।
ਕਿਆ ਚੀਜ਼?
ਮੇਥੀ।
ਮੁੱਠੀ ਪਾ ਦੇ।
ਹੂੰ ਉਹ ਸੁੱਕੀ ਆ,
ਹਾਂ, ਸੁੱਕੀ ਆ,
ਉਹਨੂੰ ਕਿਹਾ ਤਾਂ ਜਦੋਂ ਉਹਨੇ ਤਾਂ ਜਦ ਹੋ ਜਾਣਾ।
ਉਹਨਾਂ ਦਾ ਪਾਣੀ ਪੀ ਲੈਣਾ।
ਉਹ ਪਾਉਣੀ ਆ, ਭੁੱਲ ਗਈ ਮੈਂ,
ਚੱਲ ਕੋਈ ਨਾ, ਫਿਰ ਤਾਂ ਕੀ ਹੋ ਗਿਆ।
ਹਾਏ,
ਮੈਨੂੰ ਰੀਤ ਨੇ ਲਜਾ ਲਿਆ।
ਇਹਨੂੰ ਆਹ ਵਿੱਕੀ ਪਹਿਲਾਂ ਉਹ ਕੱਪੜੇ ਨਾਲ ਸਿੱਧਾ ਕਰ ਇਹਨੂੰ, ਤਾਂ ਮੈਨੂੰ ਲੱਗਦੀ ਇਹ ਐਕੜੇ ਕਰ ਦੇਣਾ।
ਮੂੰਹ 'ਚ ਪੈਣ ਜੋਗਾ ਛੱਡਣੇ ਨਹੀਂ ਕਿਸੇ ਦਾ।
ਛੱਡਣਾ ਨੀ।
ਉਹ ਦੇ ਪਿਆ ਪਾਉਣਾ।
ਹਾਏ ਹਾਏ, ਪਾਉਣਾ ਉਹ ਪਿਆ।
ਹੂੰ
ਆਉਂਦੀ ਖੁਸ਼ਬੂ ਚ ਕੁਛ
ਹਾਂ,
ਧੋਣੇ ਦੀ ਜ਼ਰੂਰਤ ਨਹੀਂ।
ਨਾ ਨਾ, ਇਹ ਨਹੀਂ ਧੋਣੇ।
ਨਾ ਨਾ, ਇਹ ਤਾਂ ਟਾਈਟ ਹੁੰਦਾ।
ਹੂੰ।
ਜਦ ਉਹ ਪੈਕ ਲੱਗੇ ਵੇ ਤੇ ਕਰਨ ਖਬਰ ਕਿਹੋ ਜਿਹੇ ਹੱਥ ਲਾਏ ਹੋਣੇ ਉਹਨਾਂ ਨੇ।
ਪਾਣੀ 'ਚ ਡਬੋ ਦੇਣੀ ਅੱਧਾ ਘੰਟਾ ਬਸ।
ਚੱਲ ਬਸ।
ਬਸ
ਪਰ ਇੱਕ ਗੱਲ ਆ ਦੀ ਖੁਸ਼ਬੂ ਲੱਗੇ ਆ।
ਹੂੰ, ਖੁਸ਼ਬੂ ਹੋ ਰਹੀ ਉਹ ਆ ਗਈ, ਹੁਣੇ ਆ ਗਈ।
ਆ ਦੇ ਲੱਗ ਗਏ ਨਾ ਆ ਗਈ।
ਹੂੰ, ਡੱਬਾ ਖੁੱਲਦੀ ਸਾਰੇ ਦੱਸਤਾ ਇਹਨੇ ਆਪਣਾ ਕੰਮ।
ਹੂੰ, ਆ ਦੇ।
ਪਾਣੀ ਸੰਦੀਪ ਹੋਰ ਪਾਉਣਾ ਪੈਣਾ ਇਹਦੇ 'ਚ।
ਪਾਣੀ ਹੁਣ ਤੱਤਾ ਨੀ।
ਆ ਦੇ, ਪਹਿਲਾਂ ਆਲਣ ਲਾਓ ਸਵਾਰ ਕੇ, ਆਲਣ ਲਾ ਕੇ ਫੇਰ ਪਾਣੀ ਪਾਇਓ।
ਹੂੰ ਹੂੰ
ਇੱਕ ਮੁੱਠੀ ਆਲਣ ਦੀ ਹੋਰ ਪੈਣੀ ਆ ਜਾਂ ਆਲਣ ਦੀ।
ਆਲਣੇ ਦੀ। ਅੱਛਾ,
ਫੇਰ ਨਾ ਇਹ ਜੇ ਪਤਲਾ ਹੋ ਗਿਆ ਨੇ, ਆਲੇ ਦੁਆਲੇ ਨੂੰ ਖਿੜੀ ਜਾਣਾ।
ਸਾਡੇ ਸਲਾਹਕਾਰ ਜਿਹੜੇ ਬੜੇ ਸ਼ੈਫ ਹੁੰਦੇ ਆ ਜੀ, ਬਸ
ਪਤਾ ਉਹਨਾਂ ਨੂੰ ਤੰਗ ਆ।
ਤਾਂ ਹੀ ਕਹਿੰਦਾ ਮੈਂ ਸਲਾਹਕਾਰ ਵੀ ਸਲਾਹਕਾਰ ਭਾਬੀ ਦਾ ਕਹਿੰਦੀ ਆ ਪਾਸਾ ਉਧਰ ਲੈ ਕੇ ਜਾ ਘੋਟਣੇ ਵਾਸਤੇ। ਮਹਾਂ ਵੀ ਹੁਣ ਤਾਂ ਜਿੱਧਰ ਨੂੰ ਪੈ ਗਏ ਪੈ ਗਏ।
ਲੈ ਦੇ,
ਦੇਗੀ ਰੀਤ ਕੱਦੀ।
ਲੈ ਮੈਂ ਖਾ ਲਿਆ ਮੈਂ ਤਾਂ, ਇਹ ਮੈਂ ਤਾਂ ਖਾ
ਖਾ ਲੈ ਹੁਣ ਵੀ। ਇਹ
ਇਹ
ਲਿਆ।
ਹੁਣ ਮੈਂ ਲਿਆਈ ਆ, ਮੇਰਾ ਤਾਂ ਮਾਣ ਰੱਖ ਲੈ।
ਖਾ ਲਾ ਕਿਤੇ ਨਹੀਂ।
ਲੈ ਅਗੇ ਸ਼ੂਗਰ ਸ਼ੁਭੂ ਨੂੰ ਵੇਲਾ ਆਂਟੀ ਲੈ।
ਇਹ ਤਾਂ ਸ਼ੁੱਭੂ ਦਾ ਮਾਣ ਰੱਖਦੀ ਆ, ਡੱਬਾ ਹੀ ਲੈ ਕੇ ਆਈ ਅੰਦਰ।
ਅੱਜ ਤਾਂ ਮੇਰੇ ਨਾਲ ਲੋਕੋ ਡੱਬਾ ਹੀ ਲੈ ਕੇ ਆ ਗਈ। ਪਤਾ ਨਹੀਂ ਅੱਜ ਮਨ ਦੇ ਵਿੱਚ ਕਿਆ ਆਇਆ
ਨਹੀਂ, ਹੁਣ
ਅੱਜ ਪਿਆਰ
ਹੈ।
ਪਿਆਰ ਕਰ ਲੱਗ ਗਈ।
ਪਿਆਰ ਲਾਗੀ ਕਰਨਾ ਬਾਏ ਟਾਈਮ ਤਾਂ ਜਿੱਦੇ ਫੜ ਲਈ ਦੀ ਨਾ।
ਬੁਲਾਉਂਦੀ ਹੋਣੀ ਤੀ ਬੋਲੇ ਹੋਏ
ਕਹਿੰਦੀ ਮੈਂ ਨਾਰਾਜ਼ ਸੀ ਤੇਰੇ ਨਾਲ ਤਾਂ ਉਹਨੂੰ ਚੀਜ਼ੀ ਤਾਂ ਉਦੋਂ ਉਹਨੂੰ ਦੇਖ ਉੱਥੇ ਤੇ ਲੇਜ ਦੇ ਪੈਕਟ ਤੋਂ ਆਇਆ ਨਾ ਥੱਲੇ ਤੇ ਬਿੰਦਰ ਵਾਲੀ ਦੁਕਾਨ 'ਚ, ਤੇ ਬੌਦਣ ਤਾਂ ਤੇਰੇ ਨਾਲ ਆੜੀ ਪੈ ਗਈ, ਅੱਬਾ ਪੈ ਗਈ ਤੇਰੇ ਨਾਲ ਆੜੀ, ਅੱਬਾ ਕਿਆ ਕਹਿੰਦੇ ਹੁੰਦੇ ਤੇ ਉਹਦੇ ਕਿਤੇ ਨਾ ਤਾਂ ਉਹਦੇ ਨਾਲ ਧੋਖਾ ਕਰਤਾ ਹੋਣਾ ਕੋਈ, ਉਦੋਂ ਉਹ ਨਾਰਾਜ਼ ਸੀ ਤੇਰੇ ਨਾਲ ਬਸ।
ਅੱਬਾ।
ਕੋਈ ਵੀ ਨਹੀਂ ਗੱਲ ਹੋਈ ਹੈਗੀ।
ਪਤਾ ਨਹੀਂ ਇੰਨਾ ਚੁੱਪ ਹੋ ਗਈ।
ਉਹ ਹੋਇਆ ਤਾਂ ਹੋਊਗਾ।
ਪਤਾ ਨਹੀਂ ਆਪੇ ਆਪਣੇ ਆਪੇ ਹੋ ਗਈ।
ਕਹਿੰਦੀ ਜੱਚੀ ਕੋਲ ਵੀ ਨਹੀਂ ਤੈਂ ਜਾਣਾ
ਬੱਚੀ ਕੋਲ ਵੀ ਨਹੀਂ ਜਾਣਾ ਨਾ, ਕੀ
ਹੂੰ
ਹੈ, ਤੈਂ ਮੇਰੇ ਨਾਲ ਵੀ ਨਹੀਂ ਬੋਲਣਾ,
ਮੇਰੇ ਨਾਲ ਵੀ ਨਹੀਂ ਬੋਲਣਾ, ਜਾਣਾ ਨਹੀਂ ਹੈਗਾ।
ਐ ਕਰਦੀ।
ਜਦੇ ਕਹਿੰਦੇ ਸੀ ਵੀ ਹਾਂ
ਕਹਿੰਦੀ ਜੱਛੀ ਮੇਰੀ।
ਸੰਦੀਪ, ਇਹ ਕਾਹਦੇ ਵਾਸਤੇ ਲੱਗੀ ਵੀ ਕਰਨ ਬਤਲ ਨੂੰ?
ਇਹ ਰੋਟੀ ਵਾਸਤੇ।
ਉਹ ਕੋਈ ਛਾਣਨਾ ਵੀ ਹੁੰਦਾ ਕੋਈ ਆਟਾ ਜਿਹੜੀ ਬਾਹਰ ਤੇ ਆਉਂਦੀ ਚੀਜ਼ ਹੈ ਨਾ।
ਆਟਾ ਬਾਹਰ ਤੇ ਆਇਆ, ਘਰ ਦਾ ਨਹੀਂ ਹੈਗਾ ਆਪਣਾ।
ਅੱਛਾ,
ਮੱਕੀ ਦਾ ਕਹਿੰਦਾ ਤਾਂ ਮੈਂ ਪੀ ਦੂੰਗਾ, ਪਰ ਉਹਨੇ ਟਾਈਮ ਲਾਉਣਾ। ਹੁਣ ਹੁਣ ਤਾਂ ਪਾਣੀ ਪਾ ਦਵਾਂ ਕਿ ਘੋਟਾਂ 'ਚ?
ਘੋਟੇ ਨੂੰ
ਚਲੋ ਅੱਜ ਸਾਨੂੰ ਪੁੱਛ ਕੇ ਕਰਨਾ ਪੈਣਾ ਜੀ ਕੰਮ। ਕੋਈ ਗਾਲ ਅਸੀਂ ਇਹਦੀ ਪਾ ਦੇਣਾ ਬਾਅਦ ਚ, ਕਲੇਸ਼ ਤਾਂ ਸਵੇਰ ਦਾ ਸਾਡਾ ਚੱਲਦਾ, ਗਾਲ ਇਹਦੇ ਪਾ ਦੇਣਾ ਜੇ ਨਾ ਸਵਾਦ ਬਣਿਆ।
ਵੀ ਭਾਬੀ ਬਸ ਐਂ ਕਰ ਗਈ,
ਹਾਂ।
ਨਹੀਂ, ਹੁਣ ਇਹਨੂੰ ਘੋਟ ਲਓ ਚੰਗੀ ਤਰ੍ਹਾਂ ਦੂਜੀ ਨਾਲ।
ਫੜ, ਉਹ ਦੂਜੀ ਨਾਲ ਵੀ ਘੁੱਟ ਲੂੰਗਾ, ਪਹਿਲਾਂ ਇਹਦੇ ਨਾਲ ਤਾਂ ਘੁੱਟ ਲਈਏ, ਉਹ ਵੀ ਪਾਉਣੀ ਪੈਣੀ ਇਹਦੇ ਵਿੱਚ।
ਹਾਂ ਹਾਂ ਹਾਂ, ਘੁੱਟ ਹੋਣਾ ਇਹ ਤਾਂ ਮਾਰਨਾ ਇਹਨੇ।
ਵਾਹਿਗੁਰੂ।
ਲੱਗੀ ਖੁਸ਼ਬੂ ਆਉਣ।
ਹਾਂ, ਫਿਰ ਮੇਥੀ ਪੈ ਗਈ।
ਹਾਂ, ਉਧਰ ਗਾਂ ਕਹੀ ਜਾਂਦੀ ਮੇਰੇ ਕੋਲ ਨੂੰ ਆ ਜਾਓ, ਬੱਚਾ ਕਹੀ ਜਾਂਦਾ ਮੇਰੇ ਕੋਲ ਨੂੰ ਆ ਜਾਓ, ਜਾਈਏ ਕਿੱਧਰ ਨੂੰ ਸੀ?
ਹੂੰ।
ਮੂਲੀਆਂ ਵੀ ਆ ਗਈਆਂ ਹੋਣੀਆਂ ਨਾ।
ਲੱਗ ਗਿਆ।
ਹਾਂ, ਮੂਲੀਆਂ ਪਈਆਂ ਦੀਆਂ ਕੱਲ।
ਹਾਂ,
ਹਾਂ, ਸਾਗ ਦੇ ਨਾਲ ਬਹੁਤ ਸਵਾਦ ਲੱਗਦੀ।
ਹੂੰ ਮੂਲੀਆਂ ਸਾਰਾ ਕੁਝ ਆ ਗਿਆ।
ਅਗੇਤੀਆਂ, ਧਨੀਆ, ਮਿਰ ਮੂਲੀ, ਸਾਰਾ ਕੁਝ ਆਇਆ ਪਿਆ।
ਹਾਂ, ਲੱਗ ਜਾਣਾ ਹੁਣ ਆ ਪੰਦਰਾਂ ਮਹੀਨੇ ਦਾ ਕੰਮ।
ਮੈਂ ਕਹਿੰਦਾ ਜਿਹੜਾ ਆਪਣਾ ਹੁਣ,
ਅਗਸਤ ਮਹੀਨਾ ਬਸ ਇਹਦੇ ਵਿੱਚ ਹੀ ਹੁੰਦਾ, ਇਹਦੇ ਵਿੱਚ ਬੀਜ ਵੀ ਹੁੰਦੀਆਂ।
ਹਾਂ
ਹਾਂ।
ਇਹਨਾਂ ਦਿਨਾਂ ਦੇ ਵਿੱਚ ਸਾਗ ਬੀਜ ਹੋ ਜਾਂਦਾ।
ਅੱਸੂ ਦੇ ਵੀ, ਹਾਂ ਆਪਾਂ ਨੇ ਬੀਜਣਾ ਜਿਹੜਾ ਆਪਣਾ ਚਰੀ ਵਾਲਾ ਵਿਹਲਾ ਹੋ ਗਿਆ ਨਾ, ਉਹਦੇ 'ਚ ਤੋੜੀ ਦਾ ਛਿੱਟਾ ਦੇ ਆਉਣਾ।
ਹੂੰ
ਆ ਮੀਂਹ ਨਹੀਂ ਰੋਜ਼ ਤਾਂ ਮੀਂਹ ਪੈ ਜਾਂਦਾ, ਮੀਂਹ ਕਰਕੇ ਰੁਕਿਆ ਹੋਇਆ ਮੈਂ, ਨਹੀਂ ਤਾਂ ਛਿੱਟਾ ਦੇ ਆਉਣਾ ਉਹਦੇ 'ਚ। ਟਰੈਕਟਰ ਲਿਜਾ ਕੇ ਰੂਟਾਵੀਟਰ ਫੇਰ ਕੇ।
ਹੁਣ ਸਲਗਮਾਰ ਮੂਲੀਆਂ ਵੀ ਬੀਜੀਆਂ ਜਾ ਸਕਦੀਆਂ।
ਹੂੰ।
ਹਾਂ,
ਹੁਣ ਜਿਹੜੀਆਂ ਮੂਲੀਆਂ ਆਉਂਦੀਆਂ, ਉਹ ਆਉਂਦੀਆਂ ਜਿਹੜੀਆਂ ਉਹਦੇ 'ਚ ਲੱਗੀਆਂ ਵੀਆਂ, ਉਹ ਕੈਬਨ ਜਿਹਾ ਬਣਾ ਕੇ ਲੱਗਦਾ ਹੁੰਦਾ ਵੇਅਰ ਹਾਊਸ ਦੇ ਵਿੱਚ।
ਵੇਅਰ ਹਾਊਸ ਜਿਹੜੇ ਪੋਲੀ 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 ਕਿਹਾ ਜਾਂਦੇ ਉਹਨੂੰ, ਪੋਲੀ ਹਾਊਸ।
ਹੂੰ ਹੂੰ
ਐ ਸੰਦੀਪ ਉਰੇ, ਤੇਰੇ ਵੀਰ ਜੀ ਦਾ ਜਨਮ ਦਿਨ ਵੀ ਆਉਂਦਾ।
ਹਾਏ ਹਾਏ,
ਅਠਾਈ ਤਰੀਕ।
ਬਹੁਤ ਦਿਨ ਆਪਾਂ ਨੇ ਮੂਲੀਆਂ ਬੀਜਣੀਆਂ।
ਹਾਏ ਹਾਏ।
ਚਲੋ ਜੀ, ਬਸ ਓਕੇ, ਬਸ ਤੋੜੀ ਯਾਰ ਸਾਗ ਤੁਹਾਡੇ ਵਾਸਤੇ ਜਨਮ ਦਿਨ ਨੂੰ ਬੀਜ ਦੇਣਾ
ਉਦੋਂ ਮੂਲੀਆਂ ਬੀਜਣੇ ਆਪਾਂ ਨੇ, ਉਦੋਂ ਤੋੜੀਆਂ ਤੋੜੀਆਂ ਨੂੰ ਬੀਜਣਾ ਉਦੋਂ।
ਉਹ ਤਾਂ ਮਹੀਨਾ ਪਿਆ, ਕਾਫੀ ਦਿਨ ਪਏ ਆ।
ਪੱਕਾ ਹੀ, ਸਾਰਾ ਸਿਆਲ ਖਾਈ ਜਾਇਓ।
ਖਾਈਏ ਮੂਲੀਆਂ, ਖਾ ਨਹੀਂ ਹੁੰਦੀਆਂ ਫਿਰ, ਹੁਣੇ ਹੁਣੇ ਆ।
ਫੇਰ ਖਾਣੀ ਹੁੰਦੀ ਆ ਹੋਣਾ ਹੀ ਆ, ਸੱਚੀ ਗੱਲ।
ਨਹੀਂ, ਆਪਾਂ ਨਾ ਜਨਮ ਦਿਨ ਮਨਾਉਂਗੇ।
ਸੰਦੀਪ, ਇਹ ਸੰਦੀਪ, ਉਹ ਮਾੜਾ ਜਿਹਾ ਠੀਕ ਕਰ ਦੇ ਪਤੀਲਾ, ਉਹਨਾਂ ਨੂੰ ਟੇਢਾ ਹੋ ਜਾਣਾ।
ਇਹ
ਕਾਹਤੇ ਨਹੀਂ ਮਨਾਉਣਾ, ਕਾਹਤੇ ਨਹੀਂ?
ਉਹ ਬੱਦ ਉਮਰ ਘੱਟਦੀ ਜਾਂਦੀ।
ਮੇਰੀ ਉਮਰ ਘਟਦੀ ਜਾਈ ਜਾਂਦੀ ਹੈ, ਤੁਸੀਂ ਤੁਸੀਂ ਖੁਸ਼ੀਆਂ ਮਨਾਓ ਹੈ।
ਹਾਂ,
ਅਸੀਂ ਕਦ ਖੁਸ਼ੀ ਮਨਾਈਏ?
ਹਾਂ।
ਖੁਸ਼ੀ ਉਹ ਮਨਾਉਣੀ, ਜਨਮ ਦਿਨ ਮਨਾਉਣ ਦਾ ਮਤਲਬ।
ਤੇਰਾ ਨਹੀਂ ਮਨਾਇਆ ਹੈਗਾ।
ਨਾ, ਮੇਰਾ ਬਣਾ ਤਾਂ ਲਿਆ ਬਾਈ ਨੇ, ਇੰਨੀ ਸਵਾਦ ਸਬਜ਼ੀਆਂ ਬਣਾਈਆਂ ਦੋ।
ਹਾਂ।
ਹੂੰ
ਹਾਂ,
ਕਸਰਤੀ ਹੋ ਕਿਹੜੀ ਕਟਲਸ ਦੀ ਸਬਜ਼ੀ ਤੀ ਨਾ,
ਹੂੰ।
ਓਹੋ
ਆਏ ਹਾਏ, ਹੁਣ ਇੱਕ ਅੱਧੇ ਦਿਨ ਚ ਬਣਾਉਣਾ ਫੇਰ,
ਉਹਦਾ ਜਿਹੜਾ ਨੂਣ ਮਿਰਚ ਦਾ ਵਿੱਚ ਮਸਾਲਾ,
ਇਹ ਬਣੀ ਸਵਾਦ
ਫੇਰ ਫੇਰ ਬਣਾਉਣਾ ਦੁਬਾਰਾ ਕਟਲਸ।
ਓਹੋ
ਚਾਹੇ ਥੋੜੇ ਜਿਹਾ ਨੂਣ ਤੇਜ਼ ਤਾਂ ਪਰ
ਬਣੀ ਆ ਵਧੀਆ।
ਖੁੱਲਾ ਜਿਹਾ ਲਿਆਉਣਾ ਤਿੰਨ ਚਾਰ ਕਿਲੋ
ਸਵਾਦ ਤਾਂ।
ਲੂਣ ਲੂਣ ਨਹੀਂ, ਰੋਟੀ ਨਾਲ ਤਾਂ ਜਮਾਂ ਨੀ ਲੱਗਦਾ
ਸੰਦੀਪ,
ਹਾਂ,
ਹੈਗਾ, ਬੜੀ ਸਵਾਦ ਸੀ ਸਬਜ਼ੀ।
ਪੂਰਾ ਹੀ ਲਿਆਉਣਾ ਇੱਕ ਸਲਾ, ਉਹ ਚਾਰ ਪੰਜ ਕਿਲੋ ਦਾ ਹੁੰਦਾ, ਤਲ ਕੇ ਰੱਖ ਲੈਣਾ।
ਹਾਂ।
ਜਦ ਦਿਲ ਕਰੇ ਆਪਣਾ ਮਸਾਲੇ 'ਚ ਗਿਰ ਕੇ ਤੜਕਾ ਲਾ ਕੇ ਚੱਲ ਸਬਜ਼ੀ ਤਿਆਰ।
ਇਹ ਵੀ।
ਜਿਹੜਾ ਆਪਣੇ ਹੱਥ ਨਾਲ ਬਣਦਾ ਨਾ ਸਵਾਦ ਨਹੀਂ ਬਣਦਾ।
ਹਾਂ
ਜੇ ਵਿੱਕੀ ਬਣਾ ਕੇ ਖਿਲਾਵੇ ਫਿਰ ਵਧੀਆ ਬਣਦਾ।
ਨਹੀਂ, ਬਾਈ ਦੇ ਹੱਥ ਦਾ ਉਧਰੋਂ ਸਵਾਦ ਤਾਂ ਹੈ ਨਾ ਬਾਈ।
ਹਾਂ, ਮੇਰੇ ਹੱਥ ਬਹੁਤ ਚੀਜ਼ਾਂ ਸਵਾਦ, ਮੇਰੇ ਹੱਥ 'ਚ ਬਹੁਤ ਸਵਾਦ ਹੈ। ਜੇ ਵਿਗੜਿਆ ਵਿਗੜ ਜਾਵੇ ਕੋਈ ਤਾਂ ਵੀ ਮੇਰਾ ਹੱਥ ਬੜਾ ਸਵਾਦ ਕਰਦਾ।
ਹਾਂ,
ਹਾਂ,
ਹਾਂਜੀ।
ਦੇਖਾਂ ਮੈਨੂੰ ਨਾ, ਮੈਂ ਉਹ ਵੀ ਕਿਹਾ ਤਾਂ ਯਾਰ ਭੇਜ ਤੇ ਹੁਣ ਆਧਾਰ ਕਾਰਡ, ਪੈਨ ਕਾਰਡ।
ਹਾਂ, ਦੇਖੀ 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 ਦੇਖੀ। ਚਲੋ ਜੀ, ਬਸ ਫਿਰ ਹੁਣ ਇਹਦੇ ਬਾਅਦ ਵਿੱਚ ਰੋਟੀਆਂ ਦੀ ਤੁਹਾਨੂੰ ਦਿਖਾ ਦਾਂਗੇ ਥੋੜ੍ਹਾ ਜਿਹਾ ਕੁ ਜੀ।
ਹਾਂ,
ਹੁਣ ਆਲਣਾ ਤਾਂ ਅਸੀਂ ਪਾ ਲਿਆ, ਖੁਸ਼ਬੂ ਸਾਨੂੰ ਆਉਣ ਲੱਗੀ, ਤੁਹਾਨੂੰ ਕਿਸੇ ਨੂੰ ਨਹੀਂ ਆਉਣੀ ਹਾਲੇ।
ਤੇ ਕਹਿਣਾ ਸਾਗ ਚੋਂ ਪਲਾਸਟਿਕ ਦੀ ਸਮੈਲ ਆਉਂਦੀ।
ਹੋਰ ਸਾਰਾ ਪੈ ਜਾਊਗਾ ਇਹ,
ਪੈ ਜਾਣਾ ਹੀ ਪੈ ਜਾਣਾ, ਇਹ ਤਾਂ ਇੰਨਾ ਕੁ ਬਣਨਾ।
ਇੰਨਾ ਕੁ ਨਾ ਕਹਿ। ਜਿਹੜੇ ਹਿਸਾਬ ਨਾਲ ਪਰਾਤ ਭਰੀ ਵੀ ਆ, ਤਿੰਨ ਡੰਗ ਸਾਗ ਚੱਲਣਾ,
ਹੋਰ ਵੀਹ ਡੰਗ ਨਾ ਚਲਾ ਲਿਓ।
ਤਿੰਨ ਡੰਗ। ਲੰਗੇ ਡੰਗੇ ਵਾਲਾ ਕੰਮ ਨਹੀਂ ਕਰਨਾ ਵੀ ਇੱਕ ਡੰਗ 'ਚ ਖਤਮ ਕਰ ਦੇਣਾ। ਨੂਨ ਤੇਜ਼ ਪਾ ਦੇਣਾ ਵਿੱਚ ਬਸ।
ਇਹ ਸਾਗ ਨਾ ਥੋੜਾ ਬਣੇ ਤਾਂ ਵਧੀਆ ਬਣਦਾ, ਨਾ ਬਣਾਉਂਦਾ ਤੇਜ਼ਾਬ।
ਜ਼ਿਆਦਾ
ਜੇ ਜ਼ਿਆਦਾ ਬਣਾਉਂਗੇ ਕਈ ਡੰਗ ਖਾਉਂਗੇ, ਬਿਮਾਰੀਆਂ ਦਾ ਘਰ ਹੈ ਉਹ। ਠੀਕ ਹੈ, ਅੱਜ ਕੱਲ ਤਾਂ ਸਿਆਲ 'ਚ ਨਹੀਂ ਖਾਂਦੇ ਕਈ ਲੋਕ, ਖਾਂਦੇ ਨਹੀਂ ਹੈਗੇ,
ਇਹ ਉਹ ਵੀ ਖਰਾਬ ਕਰਦਾ ਇੰਨਾ ਇੰਨਾ ਨਾ।
ਮੈਂ ਬਹੁਤ ਪਰਹੇਜ਼ ਰੱਖਿਆ ਸਿਆਲ 'ਚ, ਜਿੰਨਾ ਮੈਂ ਪਰਹੇਜ਼ ਰੱਖਿਆ ਕਿਸੇ ਨੇ ਨਹੀਂ ਰੱਖਿਆ ਹੋਣਾ ਸਾਗ ਦਾ।
ਕਹਿੰਦੇ ਵੀ ਉਹ ਤੇਜ਼ਾਬ ਬਣਦਾ ਉਹਦੇ ਨਾਲ,
ਪੜ੍ਹਦੀ ਹੁਣ ਪੜ੍ਹਦੇ ਫੇਰ ਵੀ ਨਹੀਂ ਇੰਨਾ ਖਾਣ ਤੋਂ।
ਹੂੰ ਚਲੋ ਮਿਲਦੇ ਆ ਜੀ ਫੇਰ ਤੁਹਾਨੂੰ, ਕਰ ਲਈਏ ਅਸੀਂ ਆ ਪ੍ਰੋਜੈਕਟ ਆਪਣਾ, ਫੇਰ ਮਿਲਾਂਗੇ।
ਉਸ ਜਲਦਾ
ਕੁਛ ਨਹੀਂ ਚੱਲਦਾ।
ਆ ਉਹਦੇ ਧੂੰਆਂ।
ਸਾਗ ਆਪਾਂ ਲਿਆ ਜੀ ਘੋਟ, ਤੇ ਇੱਧਰ ਤੜਕਾ ਹੋ ਗਿਆ ਉਹਦੇ ਵਾਸਤੇ ਰੈਡੀ। ਸਮਾਨ ਘੱਟ ਆ ਇਹ ਜਿਹੜਾ ਇਹਨਾਂ ਨੇ ਚੀਰਿਆ।
ਕੋਈ ਗੱਲ।
ਹਾਂ, ਕੋਈ ਗੱਲ ਨਹੀਂ ਤਾਂ ਮਤਲਬ ਕੋਈ ਨਹੀਂ ਹੈਗਾ। ਤੇ ਸਾਰਿਆਂ ਦੀ ਨਿਗਾਹ ਉਧਰ, ਭਾਬੀ ਦੀ ਨਿਗਾਹ ਸਾਗ 'ਚ, ਹਾਂ ਇੱਧਰ ਸੁੱਖੋ ਭੈਣ ਜੀ ਦੀ ਨਿਗਾਹ ਸਾਗ 'ਚ ਵੀ ਕਾਦ।
ਇਸ ਟਾਈਮ ਤਾਂ ਸਾਰਿਆਂ ਦੀ ਨਿਗਾਹ ਮੇਰੇ ਹਿਸਾਬ ਨਾਲ ਤੜਕੇ 'ਚ।
ਨਹੀਂ, ਜਿਵੇਂ ਹੁਣ ਇਹ ਕਹਿੰਦਾ ਜ਼ਿਆਦਾ, ਮੈਂ ਤਾਂ ਇਹ ਕਹਿੰਦੀ ਆ ਵੀ ਨਾਰਮਲ ਜੀ ਚੀਜ਼ ਖਾਓ ਨਾਰਮਲ। ਇਹਨਾਂ ਦਿਨਾਂ ਦੇ ਵਿੱਚ ਦੀਦੀ ਇਹ ਬਹੁਤ ਜ਼ਿਆਦਾ ਖਰਾਬ ਕਰਦਾ, ਸਮਝ ਗਿਆ? ਉਹ ਬੈਠੀ ਆ ਦੀਦੀ, ਜੇ ਗੱਲ ਝੂਠ ਆ ਤਾਂ ਪੁੱਛ ਲਾ। ਜਿਹੜਾ ਤੂੰ ਮਸਾਲਾ ਮਸਾਲਾ ਕਰਦਾ ਨਾ, ਇਹਦੇ ਕੱਲੇ ਤੇ ਚੀਰ
ਮਸਾਲਾ ਤਾਂ ਘੱਟੇ ਹੋਣਾ ਚਾਹੀਦਾ।
ਉਹ ਕਿਹੜਾ ਮਸਾਲਾ?
ਕੇ।
ਤੇਲ ਨਹੀਂ ਹੋਣਾ ਚਾਹੀਦਾ ਤੇ ਪਿਆਜ਼ ਔਰ ਲਸਣ ਆ ਤੁਹਾਡਾ
ਨਹੀਂ
ਆਹ ਤਾਂ ਤੈਂ ਕਿ ਸਾਰਾ ਹੀ ਪਾਉਣਾ ਇਹ।
ਅਦਰਕ ਆ ਤਾਂ ਕਿਹਾ ਸਾਰੇ ਸਾਰੇ ਸਾਗ 'ਚ ਪਾਉਣਾ।
ਦੀਦੀ, ਮੇਰੀ ਗੱਲ ਸੁਣ, ਵਿੱਚ ਬਹੁਤ ਮਸਾਲਾ ਵੀ ਪਾਇਆ ਹੋਇਆ ਦੂਏ ਤਰ੍ਹਾਂ,
ਬਹੁਤ ਆ ਫਿਰ।
ਹਾਂ ਹਾਂ,
ਇੰਨਾ ਮਸਾਲਾ ਖਰਾਬ ਕਰਦਾ, ਕਿਸੇ ਦਿਨ ਡਾਕਟਰ ਨੇ ਵਿੱਕੀ ਦਾ ਬੰਦ ਕਰ ਦੇਣਾ।
ਬਾਬਾ ਛੇਤੀ ਹੋ ਕਰੇ ਮਹਾਰਾਜ ਸੱਚਾ ਪਾਤਸ਼ਾਹ, ਛੇਤੀ ਹੋ ਕਰੇ।
ਵੀ ਨਾਰਮਲ ਚੀਜ਼ਾਂ ਖਾ ਵਿੱਕੀ, ਇੰਨਾ ਤੇਜ਼ ਨਹੀਂ ਮਸ ਖਾਣਾ ਚਾਹੀਦਾ।
ਫਿਰ ਤੁਹਾਨੂੰ ਤੜਕਾ ਵੀ ਨਹੀਂ ਲਾਉਣ ਦਿੰਦਾ ਫਿਰ ਮੈਂ ਘਰ ਦੇ ਵਿੱਚ। ਆ ਪਿਆਜ਼ ਆਉਣੇ ਬੰਦ, ਲਸਣ ਆਉਣਾ ਬੰਦ, ਜਦੇ ਬੰਦ ਕਰ ਦੇਣਾ।
ਅਸੀਂ ਲਾ ਲਾ ਕੇ ਦਿਖਾ ਕੇ ਖਾਉਂਗੇ, ਦਿਖਾ ਕੇ ਖਾਉਂਗੇ।
ਕਿਉਂ ਬੰਦ ਤੁਹਾਡਾ
ਤੁਹਾਡਾ ਵੀ ਤਾਂ ਮੈਂ ਜਿਹੜਾ ਦਸ ਸਾਲ ਤੱਕ ਬੰਦ, ਤੁਹਾਡਾ ਵੀ ਤਾਂ ਫਿਰ ਹੋ ਜਾਣਾ ਫਿਰ ਨਾਲ।
ਆਹ ਕੋਈ ਗੱਲ ਨਹੀਂ ਹੈਗੀ।
ਇਹ ਇਹ ਗੱਲ ਇੱਕ ਨਹੀਂ ਹੋਣੀ ਆ।
ਹਾਂ,
ਨਾਲੇ ਟਾਈਮ ਕਿਹਾ ਸੀ ਇਹਨੇ ਵੀ ਪੰਜ ਵਜੇ ਕਹਿੰਦੀ ਮੈਂ ਪ੍ਰਸ਼ਾਦਾ ਪਕਾ ਦੂੰਗੀ, ਹੈ ਸੱਤ ਵੱਜ ਗਏ,
ਫੇ ਕੋਈ ਨਾ, ਨਿਆਣੇ ਖਾਤਰ ਦੇਖਣਾ ਪੈਂਦਾ। ਜਾਣਾ ਮੇਲੇ ਦੇ ਵਿੱਚ ਅੱਜ, ਜੇ ਨਾ ਲੈ ਕੇ ਗਏ ਲੜਾਈ ਆ ਘਰ 'ਚ।
ਅਜੇ ਤੜਕਾ ਹੀ ਭੁੰਨ ਹੁੰਦਾ, ਅੱਠ ਵਜੇ ਤੱਕ ਪ੍ਰਸ਼ਾਦਾ ਪੈਣਾ।
ਆਹ ਬੋਲਦੀ ਤੂੰ ਮੇਲੇ ਬਾਰੇ,
ਮੈਨੂੰ ਪਤਾ ਤੇਰਾ।
ਮੇਲਾ ਮੇਲਾ ਕਰਦੀ ਰਹਿ ਗਈ, ਮੇਲੇ ਵਾਲਾ ਦਿਨ ਘਰੇ ਰਹਿ ਗਈ। ਉਹ ਕਹਾਵਤ ਆ।
ਤੂੰ ਨਾ ਲੈ ਕਹੀਂ, ਤੇਰੇ ਮੂੰਹ ਤੋਂ ਗਾਲਾਂ ਜਾਂਦਾ ਜਦ ਮੈਂ ਕੋਈ ਗੱਲ ਕਹਿਨੀ ਆ। ਜੇ ਮੈਂ ਆਪ ਕਹਿੰਦੇ ਫਿਰ ਕਹਿੰਦੀ ਸੰਦੀਪ ਸਾਥ ਤਾਂ ਦੇ ਦਿੰਦੀ।
ਹੂੰ
ਮੈਂ ਹੁਣ ਕਿਆ ਇਹਨੂੰ ਕਹਾਂ, ਕਿਆ ਨਾ ਕਹਾਂ। ਤੂੰ ਸ਼ਾਂਤ ਰਹਿ, ਇਹਨੇ ਆਪੇ ਲੈ ਕੇ ਤੁਰ ਪਣਾ।
ਨਹੀਂ ਲੈ ਕੇ ਜਾਂਦਾ।
ਅੱਜ ਨਹੀਂ ਜਾਂਦਾ, ਅੱਜ ਨਹੀਂ ਜਾਂਦਾ, ਫੇਰ ਚੱਲੂਗਾ ਕਿਤੇ।
ਜਿੰਨਾ ਤੂੰ ਸ਼ਾਂਤ ਰਹੂਗੀ।
ਜ਼ਰੂਰੀ ਨਹੀਂ ਵੀ ਅੱਜੇ ਪਾਣੀ ਪਾਇਆ ਵਾ ਸੁੱਕਿਆ ਹੋਇਆ। ਇੰਨੀ ਗਰਮੀ, ਬੁਰਾ ਹਾਲ ਹੋਇਆ ਪਿਆ।
ਇਹੋ ਜਿਹੀ ਗਰਮੀ 'ਚ ਉੱਥੇ ਜਾ ਕੇ ਊਂ ਜੀਭਾਂ ਨਿਕਲ ਜਾਣੀਆਂ ਉੱਥੇ।
ਜੇ ਤਾਂ ਦੇਖ ਆਹ ਮੀਂਹ ਪੈਣ ਲੱਗ ਗਿਆ ਤਾਂ ਛਾਲਾ ਗਿੱਲਾ ਬਹੁਤ ਆ। ਹੈਂ।
ਮੈਂ ਤਾਂ ਗਿੱਲੇ ਦੀ ਤਾਂ ਉੱਥੇ ਗਿੱਲਾ ਹੀ ਨਹੀਂ ਹੋਣਾ, ਉਹ ਤਾਂ ਪੱਕੀ ਮੰਡੀ ਦੇ ਵਿੱਚ ਲੱਗਿਆ ਵਾ।
ਇਹਦੇ ਨਾਲ ਤਾਂ ਇਹਦੇ ਨਾਲ ਤਾਂ ਝਾੜ ਸਾਹਿਬ ਜਾ ਆਉਂਦੇ, ਮੱਥਾ ਟੇਕ ਕੇ ਆਉਂਦੀ ਆ।
ਨਹੀਂ
ਅੱਜ ਅੱਜ ਬਰਸੀ ਤੀ ਨਾ ਬਾਬਿਆਂ
ਅੱਜ ਪਤਾ ਨਹੀਂ ਕੋਈ ਬਰਸੀ ਬੁਰਸੀ।
ਕੱਲ ਨੂੰ ਵਰਛੀ ਆ।
ਦੀ, ਕੱਲ ਨੂੰ ਆ।
ਅੱਜ ਕਿਆ ਪੰਜ ਤਰੀਕ ਹੋ ਗਈ, ਛੇ ਸੱਤ ਤਰੀਕ ਦੀ
ਹਾਂ,
ਛੇ ਆ।
ਵਰਛੀ ਆ।
ਬਸ ਸੱਤ ਤਰੀਕ ਨੂੰ ਚੱਲੂਗਾ, ਮੇਲਾ ਮੂਲਾ ਨਹੀਂ ਦੇਖਣਾ, ਦੇਖੀ ਜਾ।
ਕੱਲ ਨੂੰ ਦਾ ਤਾਤਾ।
ਕੱਲ ਨੂੰ ਸੱਤ, ਕੱਲ ਨੂੰ ਚੱਲੂਗਾ, ਫਿਰ ਕਿਆ ਹੋ ਗਿਆ? ਉਹ ਕੰਮ ਨੂੰ ਮੈਂ ਉਧਰ ਨੂੰ ਜਾਣ
ਅੱਜ ਕਿੰਨੀ ਆ?
ਕੱਲੂ ਤਾਂ
ਨੂੰ ਤਿਆਰ।
ਪੰਜ ਆ, ਅੱਜ ਪੰਜ ਆ।
ਮੈਨੂੰ ਇੰਨੇ ਕੰਮ ਆ, ਇੰਨੇ ਕੰਮ ਆ ਕੱਲੂ ਤਾਂ।
ਉਹ ਛੇ ਆ,
ਇਹ ਆ ਦੀਦੀ ਅੱਜ।
ਆ ਛੇ ਆ, ਕੱਲ ਨੂੰ ਸੱਤ ਆ, ਕੱਲ ਨੂੰ ਉਹ ਆ।
ਕੱਲੂ ਬਹੁਤ ਕੰਮ ਆ ਮੈਨੂੰ।
ਹਮ,
ਛੇ ਤਰੀਕ ਅੱਜ।
ਕੱਲੂ ਕੁੜੀ ਦੀ ਇੱਕ ਤਾਂ ਡਰੈਸ ਲੈ ਕੇ ਆਉਣੀ ਆ, ਪੰਦਰਾਂ ਅਗਸਤ ਤੇ ਉਹਨੇ ਪੋ ਕਰਨਾ।
ਅੱਛਾ ਆਹੋ।
ਠੀਕ ਆ। ਇੱਕ ਹੋਰ ਕੰਮ, ਹੋਰ ਕੰਮ ਕਿਆ ਤਾਂ ਮੁੰਡੇ ਨੇ ਸਕੂਲ ਦਾ ਬੂਟ ਲੈ ਕੇ ਆਉਣੇ ਆ, ਮੁੰਡੇ ਦੀ ਗੈਂਟ ਦੀ ਜਿਲਤ ਚੜਾਉਣੀ ਆ, ਹੋਰ ਪਤਾ ਨੀ ਕਿਹੜੇ ਕਿਹੜੇ
ਅੱਛਾ, ਪੰਦਰਾਂ ਪੰਦਰਾਂ ਅਗਸਤ ਨੂੰ ਫੇਰ ਕਈ ਦਿਨ ਪੈਣੇ ਆ।
ਇੱਥੇ ਉਹਨਾਂ ਦੇ ਸਾਰਾ ਹੀ ਨਹੀਂ ਸਮਾਨ ਪੂਰਾ ਹੁੰਦਾ ਜਵਾਕਾਂ ਦਾ ਸਾਡੇ ਦਾ।
ਗਣਾਉਂਦੀ ਸੀ।
ਹੋਰ ਵੀ ਕੰਮ ਤੇ ਇੱਕ ਦੋ ਸੰਦੀਪ ਨੂੰ ਬਹੁਤ ਕੰਮ ਆ।
ਭੁੱਲ, ਹਾਂ ਭੁੱਲ ਗਈ ਆ। ਚੱਲ ਕੋਈ ਨਹੀਂ, ਇਹ ਤਾਂ ਚੱਲੂ।
ਭੁੱਲੀ ਨਹੀਂ ਯਾਦ ਆ ਮੇਰੇ।
ਐਤਕੀ ਰੱਖੜੀਆਂ ਦੀ ਤੇ ਜਲਦੀ ਨਹੀਂ ਆ ਗਈਆਂ।
ਇੱਕ ਸਾਲ ਗੇਤੀਆਂ, ਇੱਕ ਸਾਲ ਪਛੇਤੀਆਂ।
ਹਾਂ, ਇੱਕ ਸਾਲ ਅੱਗੇ ਤੇ ਇੱਕ ਸਾਲ ਪਿੱਛੇ।
ਇੱਕੀ ਬਾਈ ਦੀਆਂ ਹੁੰਦੀਆਂ ਨਾ ਨਹੀਂ।
ਹਾਂ, ਗਾਹਾਂ ਨੂੰ ਤਿਉਹਾਰ ਪਛੇਤੇ ਆਉਣਗੇ, ਅੱਛਾ ਗੇਤੇ ਵਾਲੇ ਤੇ।
ਐਤਕੀ ਛੇਤੀ।
ਹਾਂ, ਜਿਹੜੀ ਨਾ ਭੱਠੀ ਤੁਹਾਡੀ ਬਾਹਰ ਰਹਿੰਦੀ, ਉਹਦੇ 'ਚ ਪਾਣੀ ਪਿਆ ਵਾ, ਉਹਨੇ ਤਾਂ ਕਾਲਾ ਲੱਗੀ ਵੀ ਕਰਨੀ ਤੜਕਣੀ ਨੂੰ ਸਾਈਡ ਪਰ। ਇਹ ਭੱਠੀ ਨਾ ਅੰਦਰ ਹੋਣੀ ਚਾਹੀਦੀ, ਉਹਦੇ 'ਚ ਪਾਣੀ ਪਿਆ ਵਾ ਤੁਹਾਡੇ ਬਰਨਲ ਜੇ 'ਚ।
ਪੁੰਨ ਹੋ ਗਿਆ ਹੁਣ ਇਹ।
ਹਾਂ, ਹੋਰ ਲੱਗ ਲੈਣ ਤੇ ਸੇਕ ਥੋੜਾ ਜਿਹਾ।
ਥੋੜਾ ਜਿਹਾ ਲੱਗੂਗਾ ਸੰਦੀਪ, ਇੱਧਰ ਬਹੁਤ ਜ਼ਿਆਦਾ ਇੱਧਰ ਨੂੰ ਕਰੀ ਵੀ ਇਹਦਾ ਤੇਰਾ।
ਹਾਂ, ਇੱਥੇ ਜੇ ਰੱਖ ਬਸ, ਹੁਣ ਬਰਾਬਰ ਸੇਕ ਪੈਂਦਾ ਹੈ ਨਾ।
ਯਾਰ ਤਵਾ ਡੱਬਾ ਚੱਕ ਲਿਆ, ਬਸ ਰੋਟੀ ਲਾਈਏ, ਭੁੰਡੀਆਂ ਨੇ ਆ ਜਾਣਾ।
ਹੂੰ,
ਉਹ ਕਾਲੀਆਂ ਕਾਲੀਆਂ ਬਹੁਤ ਆਉਂਦੀਆਂ ਦੀਦੀ, ਕਾਲੀਆਂ ਕਾਲੀਆਂ ਭੁੰਡੀਆਂ ਜੀਆਂ।
ਹਾਂ ਹਾਂ,
ਉਹ ਖੇਤਾਂ ਕਰਕੇ ਆਉਂਦੇ ਆ, ਉਹਨੇ ਸਾਹਮਣੇ ਖੇਤਾਂ ਦਾ ਲਾਈਟ ਬਾਲ ਦੇਣਾ ਤੁਸੀਂ, ਸੌ ਵਾਟ ਦਾ ਬੱਲਬ ਬਾਲ ਦੇਣਾ ਉਹਨਾਂ ਨੇ ਤਾਂ ਭਾਈ ਚਾਨਣ ਚ
ਖੇਤਾਂ ਕਰਕੇ ਆਉਂਦੀਆਂ।
ਆਟਾ ਵੀ ਛਾਣਨਾ ਮੈਂ ਐਂ ਪਾ ਲਿਆ।
ਆਉਣਾ।
ਲਿਆ ਮੈਂ ਸਾਰਾ ਨਹੀਂ, ਮੈਂ ਛਾਣ ਚੱਕ ਲਿਆ, ਸਾਰਾ ਨਹੀਂ ਚੱਕ ਲਿਆ।
ਹਾਂ, ਚੱਕ ਲਿਓ ਖਾ ਲੈਣੀ। ਮਿਲਦੇ ਆ ਜੀ ਫੇਰ ਤੁਹਾਨੂੰ। ਲਓ ਜੀ, ਵਾਹਿਗੁਰੂ ਦੀ ਦਇਆ ਨਾਲ
ਚੱਲ ਪਏ ਮੱਕੀ ਦੀ ਰੋਟੀਆਂ
ਚੱਲ ਪਿਆ ਮੱਕੀ ਦੀਆਂ ਰੋਟੀ ਚਲਾ ਰੱਖ ਰਹੇ ਸੀ।
ਸਿਆਲ ਤੇ ਪਹਿਲਾਂ ਪਹਿਲਾਂ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵਾਹਿਗੁਰੂ ਬਸ ਪਚਾਈ ਜਾਵੇ ਸਾਰਾ ਕੋਈ, ਖਾਣ ਤੇ ਅਸੀਂ ਪਿੱਛੇ ਨਹੀਂ ਰਹਿੰਦੇ ਕੁਝ ਵੀ।
ਦੂਈ ਵਾਰ ਬਣਿਆ ਮੈਨੂੰ ਲੱਗਦਾ ਸਾਗ, ਦੂਈ ਵਾਰ ਬਣਿਆ।
ਹਾਂ ਹਾਂ ਹਾਂ, ਦੂਜੀ ਵਾਰ ਬਣ ਗਿਆ ਆਪਣਾ ਗਰਮੀਆਂ ਗਰਮੀਆਂ 'ਚ।
ਹੂੰ
ਜਦ ਤੱਕ ਸਾਗ ਨੇ ਆਉਣ, ਜਦ ਤੱਕ ਢਿੱਡ ਹਰੇ ਕਰ ਲੈਣੇ ਤੁਸੀਂ ਖਾ ਖਾ।
ਇੰਨਾ ਵੀ ਨਹੀਂ ਖਾਧਾ, ਮੈਂ ਕਹਿੰਦਾ ਮਹੀਨਾ ਪਹਿਲਾਂ ਬਣਾਇਆ ਤਾਂ, ਮਹੀਨਾ ਤਾਂ ਉਹ ਚੱਲਿਆ।
ਅਭੀ ਕੀ ਇੱਕ ਗੱਲ ਦੇਖਿਆ ਉਧਰ ਤੇ ਬੜਾ ਸਾਗ ਖਾਧਾ।
ਤਾਂ ਤਾਂ ਤਾਂਦਲਾ ਅਸੀਂ ਤੋੜ ਲਿਆਉਂਦੇ ਤੇ ਜਦ ਤਾਂ ਮੱਕੀਆਂ ਬੀਜਦੇ ਹੁੰਦੇ ਤੇ ਮੱਕੀਆਂ ਦੇ ਵਿੱਚ ਉਹੀ ਨਾਰਮਲ ਤਾਂਦਲਾ ਹੁੰਦਾ ਤਾ।
ਇੱਥੇ ਤੇ ਮੈਂ ਵੱਢ ਲਿਆਉਂਦੀ।
ਹਾਂ, ਜਦ ਪਚਦਾ ਤਾ ਜਾਂ ਕੰਮ ਬਹੁਤ ਕਰਦੇ ਹੁੰਦੇ ਤੇ ਹੁਣ ਉਹ ਕੰਮ ਵੀ ਨਹੀਂ ਰਹੇ। ਤੇਰੀ ਗੈਸ ਜ਼ਿਆਦਾ, ਸੇਕ ਵੱਧ ਤੇਜ਼ ਤੇਰਾ, ਹੁਣ ਤਾਂ ਰੋਟੀ ਜਲੀ ਜਾਣੀ। ਇਹਦਾ ਨਾਰਮਲ ਸੇਕ 'ਚ ਚੱਲਣਾ ਕੰਮ। ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਦੇ ਦੋ ਟਾਈਮ ਭਾਈ ਪ੍ਰਸ਼ਾਦੇ ਰੁੱਖੇ ਮਿੱਸੇ ਜਿੱਦਾਂ ਦੇ ਵੀ ਹੈ ਕਿਸਮਤ ਦੇ ਵਿੱਚ, ਭੁੱਖਾ ਕੋਈ ਨਾ ਸੋਵੇ ਇਹ ਜਹਾਨ ਪਰ।
ਹੂੰ
ਸਾਰੇ ਆਪਣਾ ਭਾਈ ਰੱਜ ਪੁੱਜ ਕੇ ਸੌਣ।
ਹੁਣ ਤੁਸੀਂ ਐ ਕਰੋ ਨਾ ਤਾਂ ਭੋਗ ਲਵਾਇਓ, ਫਿਰ ਸਾਗ ਚੈੱਕ ਕਰ ਹੋ ਜਾਊਗਾ, ਫਿਰ ਨੂਣ ਦੇਖ ਲਿਓ।
ਹਾਂ ਹਾਂ, ਚੱਲ ਕਰਦਾ ਇਹ ਵੀ ਕੰਮ। ਐ ਨਾ ਸਾਡੀ ਭੂਆ ਤੀ ਅਮਰਗੜ੍ਹ ਵਾਲੀ, ਉਹ ਐ ਨਾ ਰੋਟੀਆਂ ਪਕਾਉਂਦੀ ਸੀ, ਜਮਾਂ ਹੀ ਪਤਲੀਆਂ ਬਿਲਕੁਲ, ਐਕੜੀ ਵਧਾਈ ਜਾਣੀ, ਥੱਪ ਥੱਪ ਹੋਈ ਜਾਣੀ ਰੋਟੀਆਂ।
ਹੂੰ।
ਜਦ ਤਾਂ ਸਾਰੇ ਟੱਬਰ ਵੀ ਇਕੱਠੇ ਹੁੰਦੇ ਤੇ ਰੋਟੀਆਂ,
ਹੋਰ ਕਿਆ।
ਮਾਮੀ ਵੀ ਤਾਂ ਪਤਲੀ ਰੋਟੀ ਲਾਉਂਦੀ ਆ ਬਾਹਰ ਵਾਲੀ।
ਹਾਂ, ਦੋ ਦੋ ਘੰਟੇ ਰੋਟੀ ਪੱਕੀ ਜਾਂਦੀ ਸੀ।
ਇਹ ਹਲੇ ਆਟਾ ਨਹੀਂ।
ਪਰ ਜਦ ਚੁੱਲ੍ਹੇ ਪਰ ਆਏ ਤਾਂ ਤਵੀ ਬੜੀ ਹੁੰਦੀ ਸੀ, ਰੋਟੀਆਂ ਦੋ ਦੋ ਤਿੰਨ ਤਿੰਨ ਇਕੱਠੀਆਂ ਪੈ ਜਾਂਦੀਆਂ ਸੀ।
ਹਾਂ।
ਇਹਦਾ ਹੁਣ ਮੈਂ ਗੈਸ ਚੁੱਲ੍ਹੇ
ਨਹੀਂ, ਨਾਲੇ ਉਹ ਵੀ ਨਾ ਥੋੜਾ ਜਿਹਾ ਹਲੇ ਮੱਕੀ ਦਾ ਵੀ ਆਟੇ ਦਾ ਵੀ ਫਰਕ ਆ ਹਲੇ।
ਹਾਂ ਨਾ ਆਟਾ ਤਾਂ ਵਧੀਆ ਹੈ, ਉਹਨੇ ਮੈਨੂੰ ਕਹਿ ਕੇ ਦਿੱਤਾ ਪੰਜਾਹ ਰੁਪਏ ਕਿਲੋ ਮਿਲਿਆ।
ਹਾਂ। ਅੱਛਾ।
ਹਾਂ, ਕਹਿੰਦਾ ਬਾਈ ਖਾ ਕੇ ਕਹਿੰਦਾ ਯਾਦ ਕਰੂੰਗਾ।
ਹਾਂ। ਅੱਛਾ।
ਹਾਂ
ਹਾਂ, ਫੇਰ ਤਾਂ ਠੀਕ ਆ।
ਹਾਂ,
ਜੇ ਖਾ ਕੇ ਯਾਦ ਕਰੀਏ ਕਹਦੇ ਮੁੜ ਕੇ ਫਿਰ।
ਪਰ ਆਹੀ ਚੱਕੀ ਹੈ ਜਿਹੜਾ ਬਚਿਆ ਮੈਂ ਮੋੜਿਆ ਹੁਣ ਵੀ ਭਾਈ ਜਿਹੜਾ ਲੱਗ ਗਿਆ ਲੱਗ ਗਿਆ, ਬਾਕੀ ਰੱਖ ਲੈ ਆਪਣਾ। ਚਾਰ ਕਿਲੋ ਪਾ ਲਿਆ। ਅੱਜ ਤਾਂ ਮੱਕੀ ਆਪਣੇ ਕੋਲ ਵੀ ਪਈ ਆ, ਥੱਲੇ ਪਿਹਾਉਣ ਨੂੰ ਟਾਈਮ ਤਾਂ ਹਨੇਰਾ ਹੁੰਦਾ ਜਾਂਦਾ ਉਧਰ।
ਹਾਂ।
ਫਿਰ ਇਹ ਕਹਿੰਦੀ ਵੀ ਅਸੀਂ ਵੀ ਲੇਟ ਹੋ ਜਾਣਾ ਪ੍ਰਸਾਦਾ ਪਾਣੀ ਤਿਆਰ ਕਰਨ ਨੂੰ। ਮੈਂ ਕਿਹਾ ਚੱਲ ਫਿਰ ਮੈਂ ਮੁੱਲੇ ਲਿਆਉਂਦਾ। ਦੁਕਾਨ ਬਿੱਲੂ ਕੋਲ ਗਿਆ, ਉਹ ਕਹਿੰਦਾ ਬਾਈ ਮੱਕੀ ਦਾ ਆਟਾ ਜੇ ਆਉਂਦਾ ਹੀ ਨਹੀਂ।
ਹਾਂ, ਅਜੇ ਨਹੀਂ ਆਉਣ ਲੱਗਿਆ ਹੈਗਾ, ਲੱਗ ਜੂਗਾ ਆਉਣਾ।
ਹਾਂ ਹਾਂ, ਤੇ
ਤੁਸੀਂ ਮੈਂ ਕਹਿੰਦੀ ਸੀ ਸਰਫ ਲਿਆਉਂਦੇ ਯਾਰ ਸ਼ੱਕਰ।
ਬਾਈ ਲਿਆਊਗਾ ਜਾ ਕੇ ਹੁਣ ਅੱਡੇ ਪਰ ਤੇ
ਦਸ ਦਿਨ ਚ।
ਸਰਫ ਐਂਡ ਸ਼ੱਕਰ। ਮੈਂ ਭੋਗ ਲਵਾਂ, ਪਹਿਲਾਂ ਮੈਨੂੰ ਨਹਾਉਣਾ ਪੈਣਾ, ਮੈਂ ਗਰਮੀ ਨਾਲ ਭਿੱਜਿਆ ਪਿਆ।
ਹੈਂ
ਹਾਂ ਪੁੱਤ,
ਕਰਾ ਲੈ ਡੈਡੀ ਤੇ ਕਰਾ ਲਾ, ਮੈਂ ਰੋਟੀ
ਉੱਥੇ ਮੱਛਰ ਲੜ ਗਿਆ ਹੋਣਾ, ਪੱਖਾ ਚਲਾਇਆ ਵਾ ਜਿੱਥੇ ਪਈ ਆ, ਜਾਂ ਪਾਪਾ ਨਾਲ ਜਾ, ਉਹਦੇ ਪਾਪਾ ਚੱਲੇ।
ਮੈਂ ਕਿੱਥੇ, ਮੈਨੂੰ ਧੂੰਆਂ ਲੱਗਿਆ ਕਰਨ ਸਕਿਆ।
ਫੜਾ ਮੈਨੂੰ, ਫੜਾ ਜਾ
ਅੱਛਾ ਹਾਂ, ਉਹ ਧੂੰਆਂ ਲੱਗਿਆ ਕਰ ਪੁੱਤ, ਆ ਜਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਡੈਡੀ ਤੇ ਕਰਾ ਲਾ।
ਪਹਿਲਾਂ ਮੈਨੂੰ ਇਸ਼ਨਾਨ ਕਰਨਾ ਪੈਣਾ, ਮੈਂ ਡੰਗਰਾਂ ਦਾ ਕੱਖ ਕੰਡਾ ਕਰਦਾ ਕਰਦਾ ਨਾ ਗਰਮੀ ਨਾਲ ਭਿੱਜ ਲਿਆ ਪੂਰਾ ਨਾ। ਮੈਂ ਇਸ਼ਨਾਨ ਕਰਕੇ ਭੋਗ ਲਾਉਂਦਾ ਨੂੰ ਤਿੰਨ ਚਾਰ ਪ੍ਰਸਾਦ ਉੱਤਰ ਵੀ ਜਾਊਂਗੇ। ਠੀਕ ਹੈ ਜੀ, ਓਕੇ, ਬਾਏ ਬਾਏ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।